ਜੀਤਾ, ਲੈ ਆਪਣਾ ਉਹ ਜਿਹੜਾ ਜ਼ਮੀਨ ਦਾ ਰੌਲਾ ਜਿਹਾ ਚੱਲਦਾ ਸੀਗਾ ਤੇ ਉਹ ਆਪਣੇ ਹੱਕ 'ਚ ਹੀ ਹੋ ਗਿਆ।
ਹਾਂ ਹਾਂ। ਅੱਛਾ।
ਤੇ ਇਹ 'ਚ ਨਾਲ ਤਾਂ ਜ਼ਮੀਨ ਦੇ ਕਾਗਜ਼ ਕੂਗਜ਼ ਨੇ, ਨਾਲੇ ਉਹ ਚੈੱਕ ਬੁੱਕਾਂ ਹੀ ਨੇ।
ਅੱਛਾ ਅੱਛਾ।
ਹਾਂ, ਉਹ ਸਾਂਭਦੀ ਤੂੰ, ਨਾਲੇ ਪਾਣੀ ਲਿਆ ਦੀ ਮੈਨੂੰ, ਗਰਮੀ ਬਹੁਤ ਆ ਯਾਰ।
ਚੰਗਾ। ਠੀਕ ਹੈ।
ਬਾਈ ਯਾਰ ਥੋੜੇ ਪੈਸੇ ਦੇ ਯਾਰ, ਮੋਟਰਸਾਈਕਲ ਜਿਹਾ ਖਰਾਬ ਹੋ ਗਿਆ।
ਉਹ ਪੈਸੇ ਹੁਣ ਕਿੱਥੋਂ ਦੇਵਾਂ ਯਾਰ, ਐ ਪੈਸੇ ਕਿਹੜਾ ਝਾੜਾਂ ਤੇ ਲੱਗਦੇ ਨੇ। ਮਾੜੀ ਜਿਹੀ ਤੁਹਾਡੇ ਤਾਂ ਕਿਹੜਾ ਕੰਨ ਬਲੇਲ ਪੈਣੀ ਚਾਹੀਦੀ ਵੀ ਪੈਸੇ ਘਰੇ ਆ ਗਏ।
ਬਾਈ ਯਾਰ ਬਾਈ ਐਂ ਗੱਲ ਨਹੀਂ ਹੈਗੀ ਯਾਰ, ਉਹਦਾ ਮਸ਼ੀਨਰੀ ਆ, ਹੁਣ ਠੀਕ ਤਾਂ ਕਰਾਉਣੀ ਪਊਗੀ, ਸਾਰਿਆਂ ਦਾ ਆਪਾਂ ਕੰਮ ਲੈਣਾ ਮੋਟਰਸਾਈਕਲ ਦਾ।
ਜਦੋਂ ਦੇਖ ਤੂੰ ਆਹੀ ਗੜੀਰੇ ਤੇ ਪੈਸੇ ਲਾਈ ਜਾਂਦਾ ਗਾ, ਕਿਤੇ ਇਹਦਾ ਕੁਛ ਹੋ ਗਿਆ, ਕਿਤੇ
ਪਰ ਬਾਈ ਹੁਣ ਚੱਲ ਮੈਂ ਕਹਿੰਦਾ ਡੰਗਾ ਸਾਰੀ ਜਾਂਦਾ, ਫਿਰ ਨਵਾਂ ਕਾਹਨੂੰ ਲੈਣਾ ਹੈਗਾ ਦੱਸ। ਉਹ ਪੈਸੇ ਠੀਕ ਕਰਾ ਲਾਂਗੇ, ਇੰਜਣ ਜਿਹਾ ਕਰਾਉਣ ਵਾਲਾ ਹੋਵੇ ਤਾਂ ਕਰਾ ਲੈਣ ਦੇ ਮੈਨੂੰ।
ਐ ਪੈਸੇ। ਤੁਸੀਂ ਉਹੀ ਨਾ ਉਹ ਕਰਿਆ ਕਰੋ ਦੇਖ ਕੇ ਵੀ ਹਾਂ ਮਾੜੇ ਮੋਟੇ ਦੋ ਪੈਸੇ ਆ ਗਏ ਵੀ ਐਂ ਲੜਾਈ ਚੱਲੀਏ।
ਚੱਲ ਬਾਈ ਉਹ ਤਾਂ ਠੀਕ ਆ, ਹੁਣ ਚੀਜ਼ ਤਾਂ ਸੈੱਟ ਕਰਾਉਣੀ ਹੈ ਯਾਰ, ਹੁਣ ਸ- ਸਰਦੀ ਨਹੀਂ ਹੈਗਾ ਜਦੋਂ।
ਆ ਦਸ ਦਿਨ ਨਹੀਂ ਹੋਏ ਹਜੇ, ਉੱਤੇ ਪੰਦਰਾਂ ਸੌ ਦੇ ਕੇ ਆਇਆ ਉਹਦਾ ਮਿਸਤਰੀ ਦਾ।
ਬਾਈ ਫਿਰ ਹੁਣ ਨਵਾਂ ਲਿਆ ਦੇ ਦੱਸ।
ਉਹ ਖੜ ਜਾ ਯਾਰ, ਬੜਾ ਮੋਟਾ ਦੇਖ ਲਿਆ ਕਰ, ਬਾਹਰੋਂ ਅੰਦਰੋਂ ਆਇਆ ਬੰਦਾ, ਪਾਣੀ ਧਾਣੀ ਪੀ ਲਿਆ ਕਰਨ ਦੇ। ਤੇਰਾ ਤਾਂ ਇਹੀ ਰੰਡੀ ਰੋਣਾ ਰਹਿੰਦਾ ਗਾ।
ਬਾਈ ਹੁਣ ਮੈਂ ਦੱਸ, ਤੈਨੂੰ ਪਤਾ ਤਾਂ ਹੈਗਾ ਯਾਰ, ਮੈਂ ਵੀ ਹੁਣ ਖੇਤੋਂ ਧੁੱਪੇ ਆਇਆ ਹੈਗਾ, ਬੰਦੇ ਲਾ ਰੱਖੇ ਨੇ ਉੱਥੇ ਕਣਕ ਵੀ ਵੱਢਣ
ਨਹੀਂ ਨਹੀਂ,
ਤੜਕੇ ਦੇ ਕੇ ਹੁਣ ਚਾਹ ਨਹੀਂ
ਲੱਗੇ।
ਇੱਕ ਮਿੰਟ, ਮੈਨੂੰ ਇਹ ਦੱਸ ਬਈ ਹੋਇਆ ਕੀ ਆ?
ਪਾਣੀ ਨਹੀਂ।
ਭਾਵੇਂ ਮੋਟਰਸਾਈਕਲ ਖਰਾਬ ਹੋ ਗਿਆ, ਹੁਣ ਮਸ਼ੀਨਰੀ ਆ। ਬਾਈ ਕਹਿੰਦਾ ਸੁਣ, ਕਹਿੰਦਾ ਰੋਜ਼ ਪੈਸੇ ਮੰਗ ਕੇ ਖੜ ਜਾਣਾ ਕਹਿੰਦਾ ਤੂੰ।
ਤੇ ਫਿਰ ਸਹੀ ਕਹਿੰਦਾ ਉਹ, ਸਾਡੇ ਕੀ ਝਾੜੋਂ ਨੂੰ ਲੱਗਦੇ ਨੇ ਪੈਸੇ? ਸਾਡੇ ਕੋਲ ਨਹੀਂ ਹੈਗੇ ਬਾਈ ਪੈਸੇ ਪੂਸੇ, ਤੁਸੀਂ ਆਪਦਾ ਇੰਤਜ਼ਾਮ ਆਪ ਹੀ ਕਰੋ।
ਭਾਬੀ ਆਖਰ ਨੂੰ ਆਖਰ ਨੂੰ ਮੈਂ ਵੀ ਤਾਂ ਘਰੇ ਕੰਮ ਖੇਤਾਂ 'ਚ ਕੰਮ ਕਰਦੀ ਆ ਦੱਸ, ਮੈਂ ਕਿਹੜਾ ਕੋਈ ਬਗਾਨਾ ਤੁਹਾਡਾ।
ਉਹ ਰੋਜ਼ ਦਾ ਕੰਮ ਆ ਯਾਰ, ਤੈਨੂੰ ਪਹਿਲਾਂ ਦੱਸਿਆ ਵੀ ਉੱਦੇ ਦਾ ਹਿਸਾਬ ਕਰਕੇ ਆਏਗਾ। ਇਹਨੂੰ ਰੋਜ਼ ਘੜੀਰੇ ਨੂੰ ਹੋਇਆ ਕੀ ਰਹਿੰਦਾ ਹੈਗਾ?
ਯਾਰ ਹੁਣ ਖਰਾਬ ਹੋ ਗਿਆ ਬਾਈ, ਮਸ਼ੀਨਰੀ ਆ ਯਾਰ, ਮੈਂ ਕਿਹੜਾ ਜਾਣ ਕੇ ਖਰਾਬ ਕਰਦਾ ਕੋਈ।
ਕੋਈ ਬੰਦਿਆਂ ਵਾਂਗੂ ਚਲਾਇਆ ਕਰ ਉਹਨੂੰ, ਕਿਤੇ ਖੂਹ ਖਾਤੇ 'ਚ ਕਿਤੇ ਕਿਤੇ ਸੜਦਾ, ਕਿਤੇ ਕਿਤੇ ਸੜਦਾ।
ਲੈ ਹੁਣ ਇਹ ਵੀ ਆ ਗਈ।
ਨਾ ਐਡੀ ਕਿੱਡੀ ਕੁ ਗੱਲ ਹੋ ਗਈ ਜੇ ਪੈਸੇ ਮੰਗ ਲਏ? ਮੈਂ ਵੀ ਤਾਂ ਘਰੇ ਕੰਮ ਕਰਦੀ ਹੈਗੀ ਸਾਰਾ ਦਿਨ, ਖੇਤਾਂ 'ਚ ਮਿੱਟੀ ਨਾਲ ਮਿੱਟੀ ਇਹ ਹੁੰਦਾਗਾ।
ਸਾਰੀ ਕਰਦੇ ਨੇ ਕੰਮ ਭਾਈ, ਤੂੰ ਕਿਹੜਾ ਕੱਲੀ ਕਰਦੀ ਹੈਗੀ?
Rimpi ਤੂੰ ਨਾ ਬੋਲ,
ਨਾ ਸਾਡਾ ਵੀ ਤਾਂ ਘਰ 'ਚ ਹਿੱਸਾ ਗਾ।
ਮੇਰੀ ਗੱਲ ਸੁਣ, ਤੂੰ ਨਾ ਬੋਲ।
ਓਏ ਛੋਟਿਆ, ਚੁੱਪ ਕਰਾ ਲੈ ਇਹਨੂੰ ਆਪਦੀ ਨੂੰ।
ਨਾ ਮੈਂ ਕਿਉਂ ਨਾ ਬੋਲਾਂ?
ਸਾਡੇ ਦੋਹੇ ਭਾਈ ਸਾਡੇ ਦੋਹੇ ਭਾਈਆਂ ਦਾ ਮਸਲਾ ਹੈ, ਅਸੀਂ ਆਪੇ ਸੁਲਝਾ ਲਾਂਗੇ, ਤੁਸੀਂ ਨਾ ਬੋਲ ਵਿੱਚ, ਠੀਕ ਹੈ ਨਾ?
ਤੇ ਫਿਰ ਇੱਕ ਗੱਲ ਹੋਰ ਆ, ਪੈਸੇ ਮੇਰੇ ਕੋਲ ਹੀ ਆ, ਠੀਕ ਆ?
ਬੋਲ। ਚੱਲ ਬਾਬੇ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਹੈ, ਠੀਕ ਹੈ। ਚੀਜ਼ ਤਾਂ ਠੀਕ ਕਰਾਣੀ ਪਊ, ਕੋਈ ਨਹੀਂ, ਮੈਂ ਖੇਤ ਜਾਣਾ ਹੁੰਦਾ ਮੈਂ ਸਾਈਕਲ ਤੇ ਵਗ ਜੂੰਗਾ।
ਸਾਈਕਲ ਤੇ ਵਗ ਜਾ ਕਿਧਰੇ ਨਹੀਂ ਤੇਰੇ ਗੋਡੇ, ਦੱਸ ਕਿਹਦੇ ਗੋਡੇ ਦੁਖਦੇ ਨੇ ਸਾਈਕਲ ਤੇ ਜਾਣ ਨੂੰ?
ਨਾ ਕਿਉਂ ਸਾਈਕਲ ਤੇ ਵਗ ਜਾਏਗਾ?
ਨਹੀਂ ਇੱਕ ਮਿੰਟ, ਤੂੰ ਬਾਹਲਾ ਬੋਲਦੀ ਆ, ਤੂੰ ਇਹ ਦੱਸ ਤੂੰ ਦਾਜ ਚ ਕੀ ਲੈ ਕੇ ਆਈ ਸੀ, ਦੱਸ ਮੈਨੂੰ।
ਚੱਲ
ਨਾ ਸਾਡਾ ਵੀ ਤਾਂ ਘਰ 'ਚ ਹਿੱਸਾ ਗਾ ਲਾਗੀ ਦਾਜ 'ਚ।
ਭਾਬੀ ਦਾਜ ਦੀਆਂ ਗੱਲਾਂ ਨਾ ਕਰ ਦੇਖ, ਠੀਕ ਹੈ। ਜਿਹੇ ਜਿਹਾ ਹੈਗਾ ਤੇ ਅਗਲੇ ਨੇ ਬਥੇਰਾ ਕੁਛ ਦੇਤਾ।
ਹਾਂ ਦੇਤਾ।
ਖੇਤ ਵਗ ਜਾ ਸੁੱਖੀ, ਕਾਹਨੂੰ ਵਾਧਾ ਵਧਾਇਆ, ਆਪਦੀ ਤੀਵੀਂ ਨੂੰ ਕਰਾ ਲਾ ਚੁੱਪ।
ਚੱਲ ਕੋਈ ਗੱਲ ਨਹੀਂ ਬਾਈ, ਮੈਂ ਤਾਂ ਵਗ ਜੂ ਖੇਤ।
ਸਾਈਕਲ ਲੈ ਜਾ ਚੱਕ ਕੇ।
ਮੇਰੀ ਗੱਲ ਸੁਣੋ ਭਾਈ, ਸਾਥੋਂ ਤਾਂ ਰੋਜ਼-ਰੋਜ਼ ਪੈਸੇ ਦਿੱਤੇ ਨਹੀਂ ਜਾਂਦੇ, ਤੁਸੀਂ ਐਵੇਂ ਕਰੋ ਇਹਨਾਂ ਨੂੰ ਅਲੱਗ ਕਰ ਦਿਓ।
ਭਾਬੀ ਕਿਹੋ ਜਿਹੀਆਂ ਗੱਲਾਂ ਕਰਦੀ ਦੱਸ ਤੂੰ ਇਹ।
ਅੱਡ ਹੋਣ ਵਾਲੀਆਂ ਕਰਦੀ ਆ ਤੇ ਉਹੀ ਹੋਣਾ ਸੀ।
ਦੇਖ ਲੈ, ਕਹਿੰਦਾ ਸੀ ਭਰਾ ਗਾ ਮੇਰਾ।
ਕੋਈ ਨਹੀਂ ਬਾ, ਚੱਲ ਕੋਈ ਨਾ Rimpi, ਕੋਈ ਗੱਲ ਨਹੀਂ, ਅੱਡ ਹੋ ਜਾ, ਕੋਈ ਗੱਲ ਨਹੀਂ, ਆਪਾਂ ਇਹਨਾਂ ਨੂੰ ਖੁਸ਼ ਰਹਿ ਲੈਣ ਦੇ।
ਜਿੰਨਾ ਮਰਜ਼ੀ ਕਰ ਲੈ, ਕਿਹਾ ਸੀ ਮੈਂ ਤਾਂ, ਸਾਰਾ ਦਿਨ ਉੱਥੇ ਮਿੱਟੀ ਨਾਲ ਮਿੱਟੀ ਹੁੰਨਾਗਾ।
ਚੱਲ ਕੋਈ ਨਹੀਂ ਬਾਈ,
ਚੁੱਪ ਕਰਾ ਲੈ ਇਹਨੂੰ, ਮੈਂ ਤੈਨੂੰ ਦੱਸਾਂ ਗੱਲ।
ਕੋਈ ਨਹੀਂ ਬਾਈ, ਇਸ ਤਾਂ ਚੁੱਪ, ਕੋਈ ਨਹੀਂ ਬਾਈ, ਇਸ ਤਾਂ ਚੁੱਪ ਹੈ।
ਰੋਜ਼ ਦਾ ਕੰਜਰ ਕਲੇਸ਼ ਆਈਂ ਨਿਬੜੂਗਾ। ਆਪਦੀ ਕੰਧ ਕੱਢ ਲਓ, ਅੱਡ ਹੋ ਜਾਓ।
ਕੋਈ ਗੱਲ ਨਹੀਂ ਬਾਈ, ਅਸੀਂ ਤਾਂ ਅੱਡ ਅੱਡ ਮੰਗਾ ਲਿਆ ਕਰਾਂ ਰੋਟੀ ਪਾਣੀ, ਤੁਸੀਂ ਆਪਦੇ ਘਰੇ ਖੁਸ਼ ਰਹੋ, ਠੀਕ ਹੈ?
ਹਾਂ,
ਕੋਈ ਗੱਲ ਨਹੀਂ ਬਾਈ, ਮੈਂ ਤਾਂ ਖੁਸ਼ ਹੀ ਹਾਂ।
ਬਸ ਖੁਸ਼ੀ ਆ।
ਆ ਜਾ Rimpi.
ਜਦੋਂ ਦਊ ਗੇੜਾ ਪੈਸੇ ਦੇ ਦੋ ਇਹਨੂੰ ਚੌਧਰੀ ਨੂੰ।
ਪੈਸੇ ਪੂਸੇ ਤਾਂ ਦੂਰ ਦੀ ਗੱਲ ਆ, ਇਹਨਾਂ ਨੂੰ ਤਾਂ ਪੈਸੇ ਦੇ ਨੇੜਿਓਂ ਵੀ ਨਹੀਂ ਲੰਘਣ ਦੇਣਾ। ਨਾਲੇ ਹਾਂ, ਦਸ ਕਿੱਲੇ ਨੇ ਨਾ, ਇਹਨਾਂ ਨੂੰ ਬਸ ਡੇਢ ਕੁ ਕਿੱਲਾ ਜ਼ਮੀਨ ਦਾ ਬਹੁਤ ਆ। ਇਹਨਾਂ ਦੇ ਕਿਹੜਾ ਗਿ- ਨਿਆਣੇ ਨੇ ਨਾ ਉਹਦੇ ਕੋਲ ਹੋਣਾ ਕਦੇ।
ਐਂ ਕਰਨਾ ਪਊ, ਹੋਰ ਕੀ ਹੀਲਾ ਗਾ।
ਆਹੋ, ਦੋ ਇਹਨਾਂ ਨੂੰ ਪੈਸੇ।
ਜਿਹੜਾ ਸਿਉਣਾ ਅਹ ਪੈਸਾ ਟਕਾ ਪਿਆ, ਮੈਂ ਤਾਂ ਕਹਿਣਾ ਤੂੰ ਸੋਨਾ ਸੋਨਾ ਖਰੀਦ ਲੈ,
ਨਹੀਂ ਨਹੀਂ, ਐ ਕਰਦੀ ਆ, ਮੈਂ ਆਪਦੀ ਮਾਂ ਨੂੰ ਦੇ ਦੂੰਗੀ ਸਾਰੇ ਪੈਸੇ।
ਰੇਟ ਵਧੀਆ ਹੁੰਦਾ।
ਜੇ ਸੋਨਾ ਖਰੀਦ ਲਿਆ ਨਾ, ਕੱਲ ਨੂੰ ਕੋਈ ਪ੍ਰੋਗਰਾਮ ਹੋਇਆ ਘਰ 'ਚ, ਇਹਦਾ ਕੀ ਪਤਾ ਚੜੇਲ ਦਾ ਆਣ ਕੇ ਸਾਰਾ ਖੂੰਝ ਕੇ ਲੈ ਜੇ।
ਚੱਲ ਤੂੰ ਕੁਛ ਉੱਥੇ ਮਾਤਾ ਨੂੰ ਸਮਾ ਦੀ, ਐਂ ਕਰ ਲੈਨੇ ਆਪਾਂ।
ਹੂੰ। ਕੋਈ ਨਹੀਂ, ਮੇਰਾ ਭਰਾ ਆਉਣਾ ਗਾ, ਮੈਂ ਆਪਣੇ ਭਰਾ ਨੂੰ ਦੇ ਦੂੰਗੀ ਸਾਰੇ ਪੈਸੇ।
ਇਹਨਾਂ ਨੂੰ ਕਰਦੇ ਆ ਅੱਡ।
ਇਹਨਾਂ ਨੂੰ ਤਾਂ ਮੈਂ ਕਹਿੰਦੀ ਹਾਂ ਹੁਣੀ ਇਹਨਾਂ ਦੇ ਘਰ ਜਾ ਕੇ ਆਓ, ਇਹਨਾਂ ਨੂੰ ਪੁੱਛੋ ਕੀ ਕੁਛ ਚਾਹੀਦਾ ਹੈ।
ਬਸ ਤੂੰ ਉਹਦੇ ਗਾਲੀ ਪਈ ਰਿਹਾ ਕਰ, ਹੋਰ ਕੋਈ ਹੀਲਾ ਨਹੀਂ ਹੈਗਾ।
ਹਾਂ, ਕੋਈ ਚੱਕਰ ਨਹੀਂ।
ਚੱਲ ਬਣਾ ਲੈ ਰੋਟੀ ਰੋਟੀ ਯਾਰ, ਭੁੱਖ ਲੱਗੀ ਪਈ ਸੀ।
ਹੂੰ।
ਹੋਰ
ਕੀ ਕਰਾਂਗੇ ਇਹ ਔਲਾਦ ਦਾ? ਆਪਸ ਵਿੱਚ ਹੀ ਲੜੀ ਜਾਂਦੇ ਨੇ ਦੋਵੇਂ ਭਾਈ, ਐ ਨਹੀਂ ਵੀ ਮਾੜਾ ਮੋਟਾ ਬਰਾਂਡੇ 'ਚ ਕੰਮ ਕਰ ਲੈਣ।
ਦੇ ਦੋ ਇਹਨੂੰ ਪੈਸੇ ਰੋਜ਼ ਹੀ, ਮੇਰੇ ਸਾਲੇ ਨੂੰ ਅੱਡ ਕਰਕੇ ਹੀ ਕੰਮ ਨਿਬੇੜੂੰਗਾ।
ਅਮਰੀਕ ਪੁੱਤ,
ਉਹ ਕੀ ਹੋ ਰਿਹਾ ਯਾਰ ਬਾਪੂ? ਹਾਂ ਦੱਸ ਕੀ ਹੋ ਗਿਆ?
ਉਹ ਕੱਲੇ ਹੀ ਭਾਈ ਤੂੰ ਬੜ ਬੜ ਬਣਾਉਂਦਾ, ਕੀ ਹੋ ਕੀ ਹੋ ਗਿਆ ਤੈਨੂੰ?
ਓਏ ਉਹ ਛੋਟਾ ਗਾ, ਸਾਰੀ ਦਿਹਾੜੀ ਨਹੀਂ ਹਟਦਾ ਹੈਗਾ, ਕਿਤੇ ਪੈਸੇ ਕਿੱਧਰ ਕਾਸੇ ਵਾਸਤੇ ਦੇ ਦੇ, ਕਿਤੇ ਕਾਸੇ ਵਾਸਤੇ ਦੇ ਦੇ।
ਉਹ ਭਾਈ ਮੈਨੂੰ ਦੱਸਣ ਦੀ ਲੋੜ ਨਹੀਂ, ਮੈਨੇ ਸਾਰਾ ਕੁਝ ਸੁਣ ਲਿਆ।
ਉਹ ਬਾਪੂ ਯਾਰ ਅਸੀਂ ਤਾਂ ਅੱਡ ਹੋਵਾਂਗੇ, ਸਾਡਾ ਨਹੀਂ ਪੂਰ ਚੜਦਾ ਹੈਗਾ, ਮੈਂ ਤੁਹਾਨੂੰ ਦੱਸਾਂਗਾ।
ਦੇਖ ਅਮਰੀਕ ਪੁੱਤ, ਚਾਹੇ ਕਿਸੇ ਕਾਗਜ਼ ਤੇ ਲਿਖਾ ਲੈ, ਜਿੰਨਾ ਚਿਰ ਮੇਰੇ ਹੱਡ ਪੈਰ ਚੱਲਦੇ ਨੇ ਮੈਂ ਸੋਨਾਂ ਦੋਹੇ ਭਾਈ ਨੂੰ ਅੱਡ ਨਹੀਂ ਹੋਣ ਦਿੰਦਾ, ਠੀਕ ਹੈ?
ਉਹ ਬਾਪੂ ਸਾਡੀ ਨਹੀਂ ਨਿਭਦੀ ਹੈਗੀ, ਗਾਹਾਂ ਉਹਦੀ ਤੀਵੀਂ ਸੌ ਕੁਛ ਬੋਲਦੀ ਹੈਗੀ।
ਉਹ ਤੀਵੀਆਂ ਦਾ ਕੰਮ ਕੀ ਹੁੰਦਾ? ਕਲੇਸ਼ ਕਰਨਾ। ਉਹ ਤਾਂ ਕੱਲ ਨੂੰ ਫੇਰ ਇੱਕ ਹੋ ਜਾਣਗੀਆਂ। ਉਹ ਭਾਈਆਂ ਦਾ ਭਾਈ ਭਾਈ ਬਗੈਰ ਨਹੀਂ ਸਰਦਾ ਹੁੰਦਾ, ਅਖੀਰ ਨੂੰ ਭਾਈ ਉਹ ਕੰਮ ਆਉਂਦੇ ਨੇ।
ਉਹ ਚੱਲ ਚੰਗਾ ਬਾਪੂ, ਤੂੰ ਕੰਮ ਕਰ ਲੈ ਯਾਰ।
ਉਹ ਕੁਛ ਨਹੀਂ ਰੱਖਿਆ ਪੁੱਤਰਾ, ਜਦੋਂ ਤੇਰਾ ਪਿਓ ਵਗ ਗਿਆ ਨਾ, ਫਿਰ ਯਾਦ ਕਰੇਗਾ ਵੀ ਪਿਓ ਨੇ ਗੱਲ ਕਹੀ ਸੀ।
ਉਹ ਕੰਮ ਕਰ ਲੈ।
ਲੈ ਸਮਝਾ ਲਿਆ ਔਲਾਦ ਨੂੰ ਇਹੀ ਜੀ ਨੂੰ। ਆਪਦੀ ਲੜ ਲੱਗੀ ਜਾਣਗੇ ਆਖੇ, ਜਨਾਨੀਆਂ ਦੇ ਆਖੇ ਲੱਗੀ ਜਾਂਦੇ ਨੇ। ਬਣਾਉਣਾ ਤੁਹਾਨੂੰ ਜ਼ਮੀਨ ਮੈਂ, ਜਿੰਨਾ ਚਿਰ ਮੈਂ ਜਿਉਂਦਾ ਨਾ, ਮੈਂ ਨਹੀਂ ਤੁਹਾਨੂੰ ਜ਼ਮੀਨ ਜਮੂਨ ਵੰਡਣ ਦਿੰਦਾ।
ਨਾ ਬਾਪੂ ਜੀ, ਕੀ ਗੱਲ ਹੋ ਗਈ, ਕੀ ਕਹਿੰਦੇ ਸੀ?
ਉਹ ਭਾਈ ਤੂੰ ਕੰਮ ਕਰ ਲੈ, ਤੂੰ ਕਿਹੜਾ ਨਿਆਣੀ ਆ, ਤੈਨੂੰ ਸਾਰਾ ਕੁਝ ਪਤਾ। ਉਹੀ ਨਹੀਂ ਗੱਲਾਂ 'ਚ ਕਾ ਬਣਾਉਂਦੇ ਨੇ ਗੱਲਾਂ ਦਾ।
ਅੱਛਾ, ਆਹ ਗੱਲ ਹੈ, ਸਾਡੇ ਨਾਲ ਧੋਖਾਧੜੀ ਕਰਨ ਨੂੰ ਕਹਿੰਦੇ ਨੇ। ਕੋਈ ਗੱਲ ਨਹੀਂ, ਕਰਦੀ ਹਾਂ ਮੈਂ ਵੀ ਉਹਦੇ ਨਾਲ ਗੱਲ, ਦੱਸਦੀ ਹਾਂ।
ਕੀ ਕਹਿ ਸਕਦੇ ਹਾਂ।
ਉਹ ਕੀ ਹੋ ਗਿਆ ਭਗਵਾਨ ਨੇ, ਕਿਵੇਂ ਢਿੱਲਾ ਜਿਹਾ ਮੂੰਹ ਕਰੀ ਬੈਠੀ ਐ?
ਕੁਛ ਨਹੀਂ ਹੋਇਆ ਜੀ, ਬਸ ਮੈਂ ਤਾਂ ਊਂ ਹੀ ਬੈਠੀ ਸੀਗੀ।
ਊਂ ਨਾ ਸੋਚੀ ਜਾਇਆ ਕਰ ਸਾਰਾ ਦਿਨ।
ਮੈਂ ਕਿੱਥੇ ਸੋਚਦੀ ਆ, ਨਾਲੇ ਉਹ ਦੇਖ ਲੈ ਤੇਰੇ ਭਰਾ ਨੂੰ ਕੀ ਕਰਦਾ ਫਿਰਦਾ, ਜਿਵੇਂ ਦੁੱਧ ਚੋਂ ਮੱਖੀ ਨੂੰ ਕੱਢ ਕੇ ਸਿੱਟਦੇ ਹੁੰਦੇ ਆ, ਐਂ ਸਿੱਟਤਾ ਆ ਕਿ ਅੱਡ ਹੋ ਜਾ।
ਉਹ ਚੱਲ ਕੋਈ ਨਾ, ਰੱਬ ਤੇ ਭਰੋਸਾ ਰੱਖਿਆ ਕਰ, ਜੇ ਦਿਨ ਮਾੜੇ ਨੇ ਅੱਜ ਚੰਗੇ ਵੀ ਆ ਜਾਣਗੇ। ਹੈਗਾ ਨਾ, ਆਪਾਂ ਜਦੋਂ ਮਿਹਨਤ ਕਰਾਂਗੇ ਆਪਾਂ ਵੀ ਕਮਾਈ ਕਰਦੇ ਹੈਗੇ, ਫਿਰ ਕੀ ਹੋ ਗਿਆ ਦੱਸ? ਕੋਈ ਨਹੀਂ, ਐ ਨਹੀਂ ਸੋਚਿਆ ਕਰਦੇ ਹੁੰਦੇ ਹੈਗੇ। ਇਹ ਤਾਂ ਚੱਲਦਾ ਹੀ ਰਹਿੰਦਾ ਇੰਨਾ ਕੁ ਤਾਂ ਘਰਾਂ 'ਚ, ਤੈਨੂੰ ਪਤਾ ਹੀ ਆ। ਪਰ ਵੱਡਾ ਬਈ ਇਹੋ ਜਿਹਾ ਹੈ ਨਹੀਂਗਾ, ਉਹ ਵੀ ਥੋੜ੍ਹਾ ਜਿਹਾ ਤੈਨੂੰ ਪਤਾ ਭਰਜਾਈ ਦੇ ਮਗਰ ਛੇਤੀ ਲੱਗਦਾ ਹੈਗਾ।
ਤੇ ਦੇਖ ਲਿਆ ਹੁਣ ਤਾਂ ਕਿਵੇਂ ਬੋਲਦਾ ਸੀਗਾ।
ਚੱਲ ਕੋਈ ਨਹੀਂ, ਮੈਂ ਨਹੀਂ ਦਿਲ ਤੇ ਲਾਉਂਦਾ ਇਹੋ ਜਿਹੀ ਗੱਲ, ਮੈਨੂੰ ਪਤਾ ਉਹਦੇ ਦਿਲ 'ਚ ਕੁਛ ਨਹੀਂ ਹੈਗਾ। ਉਹ ਤਾਂ ਇੱਕ ਬਸ ਤੈਨੂੰ ਪਤਾ ਹੀ ਹੈ, ਉਹ ਚੱਕ ਦਿੰਦੀ ਉਹਨੂੰ ਮਾੜਾ ਮੋਟਾ, ਤਾਂ ਉਹ ਵੀ ਐਂ ਉਛਲਣਾ ਮੈਨੂੰ ਪੈਂਦਾ ਭੱਜ ਭੱਜ ਕੇ, ਪਰ ਮੈਂ ਨਹੀਂ ਉਹਦੀ ਗੱਲ ਦਾ ਕਦੇ ਗੁੱਸਾ ਕਰਦਾ ਹੈਗਾ।
ਹਲੇ ਵੀ ਉਹਦੇ ਹੀ ਬਣ ਕੇ ਰਹੀ,
ਉਹ ਜਦੋਂ ਹੈਗੀ ਉਸੇ ਦਾ ਭਾਈ ਆ, ਮੈਂ ਤਾਂ ਉਸੇ ਦੀ ਬਣ ਕੇ ਰਹੂੰਗਾ,
ਪਰ ਉਹ ਨਹੀਂ ਨਾ ਤੈਨੂੰ ਆਪਦਾ ਭਰਾ ਸਮਝਦਾ।
ਪਰ ਤੂੰ ਵੀ ਉਹਦੇ ਵਰਗੀ ਨਾ ਬਣ। ਕਿੱਥੇ ਤਾਂ ਆਪਾਂ ਨੂੰ ਕਹਿੰਦਾ ਤੂੰ ਕਹਿਣਾ ਜੇ ਤੈਨੂੰ ਕੋਈ ਗੱਲ ਨਹੀਂ, ਜੋੜਨ ਵਾਲੀ ਗੱਲ ਕਰਨੀ ਚਾਹੀਦੀ ਹੈ ਹਰੇਕ ਬੰਦੇ ਨੂੰ। ਤੋੜਨ ਵਾਲੇ ਤਾਂ ਬਥੇਰੇ ਫਿਰਦੇ ਨੇਗੇ, ਦੁਨੀਆ ਤੋੜਨ ਨੂੰ ਹੀ ਫਿਰਦੀ ਹੈ, ਜੋੜਨ ਨੂੰ ਕਿੰਨੇ ਕੁ ਨੇਗੇ, ਤੈਨੂੰ ਪਤਾ ਤਾਂ ਹੈਗਾ ਨਾਲੇ ਚੰਗਾ ਭਲਾ। ਕੋਈ ਦੇਖ ਕੇ ਜਰਦਾ ਅੱਜ ਕੱਲ੍ਹ ਦੋ ਭਾਈਆਂ ਨੂੰ ਇਕੱਠਿਆਂ ਨੂੰ? ਅੱਜ ਕੱਲ੍ਹ ਤਾਂ ਦੁਨੀਆ ਬੈਰੀ ਹੋ ਰਹੀ ਆ।
ਨਾ ਉਹਨੂੰ ਵੀ ਤਾਂ ਸੋਚਣਾ ਚਾਹੀਦਾ ਥੋੜਾ ਮੋਟਾ।
ਚੱਲ ਜਿੱਡੀ ਕੁ ਸੋਚ ਹੈਗੀ ਉੱਡੀ ਕੁ ਵਰਤੀ ਜਾਂਦੀ ਹੈ। ਉਹਨਾਂ ਦਾ ਆਪ ਉਹਦਾ ਦਿਮਾਗ ਖਰਾਬ ਕਰ ਰੱਖਿਆ ਹੈਗਾ।
ਆਖਰ ਨੂੰ ਤੇਰਾ ਵੱਡਾ ਭਰਾ ਹੈਗਾ, ਤੇਰੀ ਭਰਜਾਈ ਹੈਗੀ।
ਉਹ ਭਰਜਾਈ ਤਾਂ ਹੈਗੇ, ਮੈਨੂੰ ਪਤਾ ਜਿਹੇ ਜਿਹੀ ਹੈਗੀ ਆ ਉਹ, ਪਰ ਉਹਦੇ ਦਿਲ 'ਚ ਕੁਛ ਨਹੀਂ ਹੈਗਾ। ਉਹ ਵੀ ਬਸ ਨਾ ਉਹਦੇ ਮਗਰ ਲੱਗ ਜਾਂਦਾ ਛੇਤੀ ਇਹ।
ਉਹ ਬਸ ਤੁਸੀਂ ਭੋਲੇ ਹੋਗੇ, ਤੁਸੀਂ ਸਮਝਦੇ ਨਹੀਂ ਹੈਗੇ।
ਚੱਲ ਭੋਲਾ ਹੁਣ ਫਿਰ ਹੁਣ ਕੀ ਡਾਂਗ ਮਾਰਾਂ ਤੇ ਚੱਕ ਕੇ ਮੈਂ ਦੱਸਾਂ, ਐ ਹੁਣ ਆਕੜਾ ਵੀ ਨਹੀਂ ਜਾਂਦਾ ਹੈਗਾ। ਹੁਣ ਤੱਕ ਸਾਰਾ ਕੁਛ ਮੇਰਾ ਉਸੇ ਨੇ ਕਰਿਆ ਹੈਗਾ। ਪਹਿਲਾਂ ਬਾਪੂ ਨੇ ਦਿਹਾੜੀ ਦੱਪੇ ਕਰਕੇ ਇੰਨੀ ਜ਼ਮੀਨ ਜਾਇਦਾਦ ਬਣਾਈ ਹੈਗੀ, ਘਰ ਬਣਾਇਆ ਸਾਰਾ ਉਸੇ ਨੇ, ਫਿਰ ਉਹ ਵੱਡੇ ਭਾਈ ਨੂੰ ਪੜ੍ਹਾਇਆ, ਮੈਨੂੰ ਪੜ੍ਹਾਇਆ। ਦੱਸ ਮੈਂ ਤਾਂ ਬਥੇਰਾ ਕਹਿੰਦਾ ਤੂੰ ਪੜ੍ਹ ਲੈ ਗਾਹਾਂ, ਪਰ ਮੈਂ ਤੈਨੂੰ ਪਤਾ ਮੈਂ ਇਹੋ ਜਿਹੀ ਤੀ ਮਾਂ, ਮੈਂ ਤਾਂ ਖੇਤੀ ਕਰ ਲੂੰਗਾ, ਤਾਂ ਇਹੋ ਜਿਹਾ ਰਹਿ ਗਿਆ। ਚੱਲ ਆਪਾਂ ਮੈਂ ਪੜ੍ਹਿਆ ਲਿਖਿਆ ਹੁੰਦਾ ਭਾਈ ਮੈਂ ਵੀ ਨੌਕਰੀ ਲੱਗ ਜਾਂਦਾ ਕਿਸੇ ਪਾਸੇ। ਚੱਲ ਕੋਈ ਨੀ, ਫਿਕਰ ਨਾ ਕਰਿਆ ਕਰ ਇਸ ਗੱਲ ਦਾ। ਤੂੰ ਪਾਣੀ ਦਾ ਗਲਾਸ ਲਿਆ ਕੇ ਦੇ, ਥੱਕ ਗਿਆ ਮੈਂ ਤਾਂ।
ਲੈ, ਇਹ ਤੋਂ ਵੀ ਆਸ ਨਹੀਂ ਹੈਗੀ ਸੀ ਪੈਸਿਆਂ ਦੀ। ਚੱਲ ਨਿਕਲੇ ਸਾਹਮਣ ਦੇ ਪਰਾਂ, ਖਰਚਾ ਚੱਲਦਾ ਉਹ ਸੱਤਰ ਹਜ਼ਾਰ ਰੁਪਇਆ। ਚੱਲ ਹੁਣ ਛੇ ਮਹੀਨੇ ਵਧੀਆ ਲੰਘਣਗੇ। ਜੇ ਜੀਤਾ ਨੂੰ ਫੜਾ ਤੇ ਉਹ ਤਾਂ ਖਰਚੀਲੀ ਵਾਲੀ ਆ, ਸਾਰੇ ਖਰਚ ਦੂਗੀ। ਚੱਲ ਇਹ ਤੋਂ ਪੜਦੇ ਨਾਲ ਹੀ ਠੀਕ ਨੇ।
ਸਤਿ ਸ਼੍ਰੀ ਅਕਾਲ ਮਾਸੜ ਜੀ।
ਉਹ ਭਾਈ ਤੂੰ ਕਿੱਧਰ? ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਉਹ ਠੀਕ ਠਾਕ ਪੁੱਤਰਾ?
ਮੈਂ ਤਾਂ ਭੈਣ ਲਵੇ ਆਇਆ ਸੀਗਾ।
ਕੋਈ ਗੱਲ ਨਹੀਂ ਭਾਈ, ਜੀ ਸਦਕੇ ਆ, ਤੁਹਾਡਾ ਘਰ ਆ ਭਾਈ ਆਪਦਾ।
ਨਾ ਮੈਂ ਕਿਤੇ ਕਹਿ ਦੂੰ।
ਉਹ ਨਹੀਂ ਪੁੱਤਰਾ, ਮੈਂ ਤਾਂ ਆਹ ਮੋਟਰ ਚਲਾ ਕੇ ਆਇਆ ਭਾਈ।
ਅੱਛਾ, ਹੋਰ ਗੋਡੇ ਗੁੱਡੇ ਠੀਕ ਨੇ?
ਹਾਂ ਠੀਕ ਆ ਭਾਈ, ਗੋਲੀਆਂ ਲੈ ਕੇ ਟਾਈਮ ਪਾਸ ਹੋਈ ਜਾਂਦਾ।
ਅੱਛਾ, ਭੈਣ ਅੰਦਰ ਹੀ ਸੀਗੇ?
ਅੰਦਰ ਹੀ ਤੂੰ ਚਾਹ ਪਾਣੀ ਪੀ ਪੁੱਤ, ਆਉਣਾ ਮੈਂ ਉਧਰ ਹੀ ਦੂਈ ਮੋਟਰ ਛੱਡਿਆ ਮੈਂ।
ਜੀਤਾ ਭੈਣੇ, ਜੀਤਾ ਭੈਣੇ, ਹੋਰ ਭੈਣੇ ਠੀਕ ਹੈ?
ਹਾਏ ਹਾਏ, ਨੀ ਮੇਰਾ ਭਰਾ ਆ ਗਿਆ ਨੀ, ਕਿਵੇਂ ਆ?
ਮੈਂ ਤਾਂ ਠੀਕ ਆ।
ਅੱਛਾ ਚਲੋ ਆ ਜਾ ਅੰਦਰ ਆ ਜਾ ਪਹਿਲਾਂ ਤੂੰ।
ਗੱਲ ਸੁਣ, ਮੇਰਾ ਕੰਮ ਆਇਆ ਇੱਕ, ਅੰਦਰ ਬੈਠਣ ਬੁੱਠਣ ਦਾ ਟਾਈਮ ਨਹੀਂ ਹੈਗਾ ਮੇਰੇ ਲਈ।
ਹਾਂ ਬੋਲ ਕੀ? ਨਹੀਂ ਚਾਹ ਪਾਣੀ ਪੀ, ਰੋਟੀ ਰੋਟੀ ਖਾ, ਫਿਰ ਤਾਂ ਮੈਂ ਤੈਨੂੰ ਤੇਰੇ ਵਾਸਤੇ ਮੈਂ ਕੱਪੜੇ ਖਰੀਦ ਕੇ ਰੱਖੇ ਨੇ, ਉਹ ਸਾਰਾ ਕੁਝ ਲੈ ਜੀ, ਸਮਾਨ ਸਮੂਨ ਝੋਲੇ ਚ ਪਾ ਕੇ। ਉਹ ਨਾ ਆ ਜੇ ਕਿਤੇ ਕੰਜਰ।
ਕੱਪੜੇ ਤਾਂ ਮੈਂ ਲੈ ਜਾਊਂਗਾ, ਤੁਹਾਡਾ ਬੁੜਾ ਜਿਹਾ ਇੱਥੇ ਫਿਰਦਾ ਸੀਗਾ, ਉਹ ਟੱਕਰ ਗਿਆ ਮੈਨੂੰ।
ਹਾਏ ਹਾਏ, ਤੂੰ ਕਿਤੇ ਕੰਮ ਤਾਂ ਨਹੀਂ ਚੱਲਿਆ ਸੀ?
ਹੈਂ, ਕੰਮ ਕਾਹਨੂੰ, ਮੈਂ ਤਾਂ ਤੇਰੇ ਲਈ ਵੀ ਆਇਆ ਸੀ ਕੰਮ, ਹੋਰ ਕਿਹੜਾ ਕੰਮ ਆ?
ਮੈਂ ਤਾਂ ਤਾਂ ਕਹਿੰਨੀ ਆ ਜੇ ਕੰਮ ਚੱਲਿਆ ਸੀ ਨਾ ਤਾਂ ਉਹਦੇ ਮੱਥੇ ਲੱਗ ਗਿਆ ਨਾ, ਜੁੱਤੀ ਮਾੜੀ ਜਿਹੀ ਝਾੜ ਕੇ ਜਾਈ, ਉਹ ਤਾਂ ਇਹੋ ਜਿਹੀ ਹੈ ਨੈਸ਼।
ਗੱਲ ਸੁਣ ਮੇਰੀ ਭੈਣੇ, ਮੈਂ ਲੈਣਾ ਆਈਫੋਨ।
ਸੁਣਾ।
ਮੈਂ
ਲੈ ਤੂੰ ਆਈਫੋਨ ਖਰੀਦ, ਚੱਲ ਤੂੰ ਚਾਹ ਪਾਣੀ ਪੀ ਆ ਜਾ।
ਕਾਹਦਾ ਖਰੀਦੂੰਗਾ ਮੈਂ, ਪੈਸਾ ਨਹੀਂ ਧੇਲਾ ਨਹੀਂ ਮੇਰੇ ਪੱਲੇ। ਮੈਂ ਤਾਂ ਆਇਆ ਸੀ, ਮੈਂ ਕਿਹਾ ਮੇਰੀ ਭੈਣ ਹੀਲਾ ਕਰਕੇ ਦਊਗੀ ਕੋਈ, ਹਨਾ?
ਮੈਂ
ਜੇ ਮੇਰੀ ਭੈਣ ਹੀਲਾ ਕਰਕੇ ਦੇ ਮੈਨੂੰ ਤਾਂ ਆਹੀ ਤੀਹ ਚਾਲੀ ਹਜ਼ਾਰ ਦਾ ਆ ਜਾਊਗਾ, ਬਾਕੀ ਮੈਂ ਕਰ ਲੂੰਗਾ।
ਤੈਨੂੰ ਮੈਂ ਸੱਤਰ ਹਜ਼ਾਰ ਰੁਪਇਆ ਦੇ ਦਿੰਦੀ ਆ, ਚੱਲ।
ਸੱਤਰ ਹਜ਼ਾਰ ਚ ਤਾਂ ਮੇਰਾ ਜਮੀ ਸਰ ਜੂਗਾ, ਨਵਾਂ ਆ ਜੂਗਾ ਸੱਤਰ ਹਜ਼ਾਰ ਦਾ ਤਾਂ।
ਹਾਂ ਪਤਾ ਕਿਵੇਂ, ਮੈਨੂੰ ਐਂ ਲੱਗਦਾ ਕਿ ਸਵੇਰੇ ਨਾ ਇਹ ਪੈਸੇ ਧਰ ਕੇ ਗਿਆ ਸੀ ਤੇਰਾ ਜੀਜਾ।
ਨਾ ਨਾ ਭੈਣੇ, ਕਾਹਨੂੰ ਕਿਸੇ ਦੇ ਪੈਸੇ ਚੱਕਣੇ ਨੇ ਆਪਾਂ ਨੇ।
ਵੇ ਕਿਸੇ ਦੇ ਕਿਹੜਾ, ਉਹ ਕਿਹੜਾ ਗਵਾਂਢੀਆਂ ਦਾ ਪ੍ਰਾਹੁਣਾ। ਤੂੰ ਐਂ ਕਰ,
ਨਾ ਭੈਣੇ, ਐਵੇਂ ਤੁਹਾਡੇ ਚ ਕਲੇਸ਼ ਹੋ ਜਾਊਗਾ। ਜੇ ਤੇਰੇ ਲਵੇ
ਚੱਲ ਫਿਰ ਤੂੰ ਐਵੇਂ ਕਰ, ਜੇ ਤੂੰ ਇੰਨੀ ਫਿਕਰ ਕਰਦਾ ਨਾ ਤਾਂ ਤੂੰ ਜਾ, ਠੀਕ ਹੈ?
ਜੇ ਤੇਰੇ ਲਵੇ ਹੈਗੇ ਨੇ ਤਾਂ ਤਾਂ ਮੈਂ ਲੈ ਜਾਣਾ, ਪਰ ਜੀਜੇ ਦੇ ਪੈਸੇ ਨਹੀਂ ਮੈਂ ਲੈ ਕੇ ਜਾਂਦਾ।
ਫਿਰ ਤੂੰ ਐਵੇਂ ਕਰ,
ਕੱਲ੍ਹ ਨੂੰ ਤੈਨੂੰ ਉਹ ਕੁੱਟਣ ਮਾਰਨ ਲੱਗ ਗਿਆ, ਫੇਰ ਕੀ ਕਰਾਂਗੇ?
ਮੈਨੂੰ ਉਹ ਕੁੱਟੂਗਾ, ਤੂੰ ਹਿੱਲ ਤਾਂ ਨਹੀਂ ਗਿਆ, ਉਹ ਤਾਂ ਆਪ ਮੇਰੇ ਤੋਂ ਚਪੇੜਾ ਖਾ ਲੂਗਾ।
ਫੇਰ ਵੀ ਭੈਣੇ ਮੈਨੂੰ ਡਰ ਲੱਗਦਾ, ਮੇਰੇ ਹਿਸਾਬ ਨਾਲ ਤੂੰ ਰਹਿਣ ਦੇ।
ਚੱਲ ਫਿਰ ਤੂੰ ਐਂ ਕਰ, ਜੇ ਤੂੰ ਜ਼ਿਆਦਾ ਕਰਦਾ ਨਾ ਫਿਰ ਤੂੰ ਰਹਿਣ ਦੇ, ਛੇ ਮਹੀਨਿਆਂ ਬਾਅਦ ਲੈ ਲੈ ਪੈਸੇ। ਚੰਗਾ ਰੋਟੀ ਰੱਟੀ ਖਾ, ਫਿਰ ਤੂੰ ਦੇਖ ਲੈ ਤੇ ਜਾਣਾ ਨਹੀਂ ਤਾਂ ਰਹਿ ਲਈ ਰਾਤ।
ਮਹੀਨਾ ਡੇਢ ਮਹੀਨਾ ਭੈਣੇ?
ਹਾਂ ਚੱਲ ਆ ਜਾ ਫਿਰ, ਤੂੰ ਰਹਿਣ ਦੇ ਪੈਸਿਆਂ ਨੂੰ।
ਨਾ, ਮਹੀਨਾ ਡੇਢ ਮਹੀਨਾ ਨਹੀਂ ਫੇਰ ਮੈਂ ਖੜ ਸਕਦਾ। ਚੱਲ ਤੂੰ ਜੀਜੇ ਵਾਲੀ ਪੈਸੇ ਦੇ ਦੇ, ਫੇਰ ਆਪਦਾ ਸਾਂਭ ਲਈ।
ਚੱਲ ਫਿਰ ਤੂੰ ਰੁਕ, ਮੈਂ ਪੈਸੇ ਲਿਆਉਣੀ ਆ, ਠੀਕ ਹੈ?
ਚੱਲ ਲਿਆ ਦੇ। ਚੱਲ ਹੁਣ ਤਾਂ ਨਵਾਂ ਆਈਫੋਨ ਆ ਜਾਊਗਾ, ਹੁਣ ਤਾਂ ਕੋਈ ਦਿੱਕਤ ਹੀ ਨਹੀਂ, ਵਧੀਆ ਰੀਲਾਂ ਰੂਲਾਂ ਬਣਾਇਆ ਕਰਾਂਗੇ। ਭੈਣੇ ਮਾੜਾ ਛੇਤੀ ਲੈ ਕੇ ਆ।
ਆ ਦੇਖ, ਵੀਹ ਤੀਹ ਚਾਲੀ, ਚਾਲੀ ਦੇ ਆ ਤੇ ਆ ਲੈ ਲੈ ਫੜ, ਅਹ ਪੂਰਾ ਸੱਤਰ ਹਜ਼ਾਰ ਆ। ਮੈਂ ਸੋਚਿਆ ਦਸ ਹਜ਼ਾਰ ਮੈਂ ਰੱਖ ਲਾ, ਪਰ ਤੂੰ ਕੋਈ ਨਹੀਂ ਰੱਖ ਲਾ। ਚੱਲ ਤੂੰ ਚਾਹ ਪੀ ਲੈ ਬਹਿ ਕੇ।
ਚੱਲ ਨਾ ਨਾ ਭੈਣੇ, ਚਾਹ ਪੀਣ ਦਾ ਟਾਈਮ ਕਿੱਥੇ ਹੈ, ਕਿਤੇ ਊਈਂ ਨਾ ਜੀਜਾ ਆ ਜੇ ਇੱਥੇ ਫੇਰ ਕਹੂਗਾ।
ਹਾਂ
ਗੱਲ ਤਾਂ ਉਹ ਹੋ ਜੂਗੀ ਸਹੁਰੇ ਘਰ ਪਰ।
ਆ ਗਿਆ, ਇੱਧਰ ਦੀ ਨਿਕਲ ਜਾ, ਭੱਜ ਜਾ ਭੱਜ ਜਾ।
ਸ਼ੁਕਰ ਆ ਮਾਲਕਾ ਤੇਰਾ, ਪਿਛਲੇ ਸਾਲ ਤਾਂ ਗੜੇ ਗੁੜੇ ਜੇ ਪੈ ਗਏ ਤੇ ਕ- ਕਣਕ ਜਮੀ ਫਸਲੇ ਖਰਾਬ ਹੋ ਗਈ ਤੀ। ਮਾਲਕਾ ਸ਼ੁਕਰ ਹੈ ਤੇਰਾ, ਐਤਕੀ ਲਾਜ ਰੱਖ ਲਈ ਤੈਨੇ। ਸਾਡਾ ਤਾਂ ਗਰੀਬਾਂ ਦਾ ਤੂੰ ਹੀ ਅੰਨਦਾਤਾ ਹੈ। ਜੇ ਕਣਕ ਦੇ ਚਾਰ ਦਾਣੇ ਭਾਈ ਰਹਿਣਗੇ ਤਾਂ ਹੀ ਸਾਨੂੰ ਕਣਕ ਮਿਲੂ, ਤਾਂ ਹੀ ਸਾਡਾ ਭਾਈ ਢਿੱਡ ਭਰੂ। ਚੱਲ ਕਣਕ ਦਾ ਤਾਂ ਨਿਬੜ ਗਿਆ। ਉਹ ਕੀ ਹੋ ਗਿਆ ਸੁੱਖੀ ਪੁੱਤ, ਕਿਹੜੀਆਂ ਸੋਚਾਂ 'ਚ ਪਿਆ ਪਿਆ ਤੂੰ?
ਨਾ ਬਾਪੂ, ਸੋਚ ਤਾਂ ਕੋਈ ਨਹੀਂ ਹੈਗੀ।
ਉਹ ਸੁੱਖੀ ਪੁੱਤ, ਆਪਣੇ ਬੱਚੇ ਬਾਰੇ ਸਾਰਾ ਕੁਝ ਪਤਾ ਹੁੰਦਾ ਆ। ਜਿਹੜੀ ਤੂੰ ਇੱਥੇ ਰੱਖਦਾ ਨਾ ਪੁੱਤ, ਮੇਰੇ ਨਾਂ ਆ, ਮੈਨੂੰ ਮੱਲਾ ਪਤਾ ਤੇਰੀ ਫਿਕਰ ਦਾ।
ਉਹ ਉਹ ਠੀਕ ਆ ਬਾਪੂ, ਪਰ ਮੈਂ ਤਾਂ ਤੈਨੂੰ ਪਤਾ ਹੀ ਆ, ਮੈਂ ਤਾਂ ਕਾਹਨੂੰ ਕੁਛ ਕਹਿਣਾ ਹੈਗਾ। ਮੈਂ ਤਾਂ ਆਪਾਂ ਤਾਂ ਪਿਆਰ ਨਾਲ ਚੱਲਣ ਵਾਲੇ ਬੰਦੇ ਆ।
ਪੁੱਤਰਾ, ਇਹ ਜਿਹੜਾ ਘਰ ਦਾ ਮਾਮਲਾ ਹੁੰਦਾ ਨਾ, ਇਹ 'ਚ ਜਿੱਦ ਜਦਾਈ ਨਹੀਂ ਚੱਲਦੀ ਹੁੰਦੀ।
ਬਾਪੂ, ਮੈਂ ਤਾਂ ਕਰੀ ਨਹੀਂ ਜਿੱਦ ਜਿੱਦਾਈ, ਤੈਨੂੰ ਪਤਾ ਤਾਂ ਹੈ।
ਓਏ ਪੁੱਤਰਾ, ਤੇਰੇ ਤੇ ਮਾਣ ਆ ਮੈਨੂੰ, ਤੂੰ ਛੋਟਾ ਠੀਕ ਹੈ ਨਾ।
ਮੈਂ ਤਾਂ ਪਿਆਰ ਨਾਲ ਰਹਿ ਕੇ ਰਾਜੀ
ਜਹੀ ਜਿਹੀ ਉਹਦੀ ਮੱਤ ਆ ਨਾ, ਉਹੇ ਜਿਹਾ ਉਹ ਦਿਮਾਗ ਤੋਂ ਕੰਮ ਲਈ ਜਾਂਦਾ। ਨਾਲੇ ਪੁੱਤ ਉਹ ਆਪਦੀ ਤੀਵੀਂ ਦੇ ਪਿੱਛੇ ਲੱਗਿਆ ਹੋਇਆ।
ਹਾਂ। ਹੈ ਤਾਂ ਬਸ ਮਾੜਾ ਜਿਹਾ ਉਸੇ ਮਗਰ ਲੱਗਦਾ, ਮੈਨੂੰ ਪਤਾ ਉਹ ਤਾਂ।
ਨੌਹਾਂ ਨਾਲ ਮਾਸ ਵੱਖ ਹੁੰਦੇ ਨੇ ਪੁੱਤ ਕਦੇ, ਤੂੰ ਆਪ ਸਿਆਣਾ।
ਉਹਦਾ ਠੀਕ ਹੈ।
ਮੈਨੇ ਤੇਰੇ ਤੇ ਅਮਰੀਕ 'ਚ ਕਦੇ ਫਰਕ ਨਹੀਂ ਸਮਝਿਆ ਪੁੱਤਰਾ।
ਉਹ ਤਾਂ ਪਤਾ ਹੀ ਆ ਬਾਪੂ, ਮੈਂ ਕਿਹੜਾ ਕਦੇ ਸਮਝੇਗਾ।
ਫਿਰ ਮੈਂ ਤਾਂ
ਮੈਂ ਤਾਂ ਆਪ ਜਿਹੜਾ ਕੁਛ ਕਹਿੰਦਾ ਬਾਪਾ ਤਾਂ ਉਹਦੀ ਕਹਿ ਦਿੰਦੇ ਹਾਂ ਬਾਈ, ਕੋਈ ਗੱਲ ਨੀ, ਕਰ ਲੈ ਜਿਵੇਂ ਕਰ।
ਉਹ ਮੈਂ ਤਾਂ ਦੋਹੇ ਹੱਥ ਜੋੜ ਕੇ ਪਰਮਾਤਮਾ ਤੋਂ ਇਹੀ ਸੁੱਖ ਮੰਗਦਾ ਵੀ ਤੁਸੀਂ ਦੋਹੇ ਭਾਈ ਰਲ ਕੇ ਰਹੋ ਭਾਈ, ਰੱਬ ਤੁਹਾਨੂੰ ਪੁੱਤਰਾਂ ਦੀ ਦਾਤ ਦੇਵੇ ਭਾਈ, ਰਲ ਕੇ ਰਹੋ।
ਚੱਲ ਕੋਈ ਨਾ ਬਾਪੂ, ਇਹ ਤੈਨੂੰ ਪਤਾ ਜੇ ਇੱਕ ਦੋ ਭਾਂਡੇ ਹੁੰਦੇ ਖੜਕਦੇ ਤਾਂ ਹੁੰਦੇ ਹੀ ਨੇ, ਠੀਕ ਹੈ ਨਾ। ਚੱਲ ਕੋਈ ਨਹੀਂ, ਜਿਵੇਂ ਉਹਦਾ ਜੀ ਕਰਦਾ ਕਰ ਲੈਣ ਦੇ, ਆਪਾਂ ਤਾਂ ਅੱਜ ਵੀ ਨਾਲ ਖੜੇ ਆਂਗੇ।
ਉਹ ਮੱਲਾ ਸਮਾਂ ਆਉਣ ਦੇ, ਉਹਨੂੰ ਆਪੇ ਪਤਾ ਲੱਗ ਜੂ ਵੀ ਆਪਦਾ ਖੂਨ ਆਪਦੀ ਹੁੰਦਾ ਹੈ।
ਹਾਂ
ਇਹ ਇਹ ਤਾਂ ਬਗਾਨੀਆਂ ਨੇ, ਇਹਨਾਂ ਦਾ ਕੰਮ ਕੀ ਹੁੰਦਾ ਹੈ? ਭਰਾਵਾਂ 'ਚ ਫਿੱਕ ਪਾਉਣਾ। ਇਹਨਾਂ ਦਾ ਗੀਸੀ ਪਿੱਛੇ ਮੱਤ ਹੁੰਦੀ ਹੈ ਪੁੱਤ।
ਚੱਲ ਕੋਈ ਨਹੀਂ, ਮੇਰੀ ਗੱਲ ਸੁਣ ਬਾਪੂ, ਮੇਰੀ ਗੱਲ ਸੁਣ। ਤੂੰ ਜਾਣਾ ਬੇਸ਼ੱਕ ਤੇ ਉਹਦੇ ਕੋਲ ਜਾ ਆਈ, ਕਰਿਆ ਗੱਲ, ਕੀ ਕਹਿੰਦਾ ਹੈਗਾ, ਠੀਕ ਹੈ, ਸਮਝਾ ਕੇ ਦੇਖ ਲਈਏ, ਮਾੜਾ ਮੋਟਾ ਤੇਰੀ ਮੰਨਦਾ।
ਉਹ ਪੁੱਤਰਾ ਮੈਂ ਤਾਂ ਦੇਖ ਰਿਹਾ ਤੀ, ਚੱਲ ਮੈਂ ਜਾਣਾ ਤਾਂ ਚਾਹੁੰਦਾ ਨਹੀਂ ਤੀ, ਚੱਲ ਮੈਨੂੰ ਭਾਈ ਕਹਿਣਗੇ ਲੋਕ ਇਹ ਮਿਹਣੇ ਮਾਰਨਗੇ ਵੀ ਸੋ ਛੋਟੇ ਨਾਲ ਪਿਆਰ ਕਰਦਾ, ਵੱਡੇ ਨਾਲ ਦਰਾਂਤ ਰੱਖਦਾ।
ਹਾਂ ਹਾਂ, ਚੱਲ ਕੋਈ ਨਹੀਂ, ਨਾ ਜਾਇਆ ਕਰ, ਮੈਂ ਤੈਨੂੰ ਕੋਈ ਨਹੀਂ ਕਹਿੰਦਾ, ਜਾ ਆਈ ਕੋਈ ਨਾ।
ਠੀਕ, ਕੋਈ ਗੱਲ ਨਹੀਂ ਪੁੱਤਰਾ, ਮੈਂ ਕਰੂੰ ਗੱਲ, ਠੀਕ ਹੈ।
ਹਾਂ।
ਲੈ, ਦੋ ਦੋ ਥਾਰਾਂ ਵਾਲੀ ਬੀਬੀ ਹੈ, ਸੋਲਾਂ ਪ੍ਰੋ ਮੈਕਸ ਦੋ, ਬੱਲੇ ਕਿਆ ਬਾਤਾਂ ਨੇ ਹੈ। ਖਾਕੀ ਵਰਦੀ ਵਾਲੀ ਲੱਗੇ ਚਿੱਟਾ ਵੇਚਣ, ਚੱਕ ਲਈ ਡੀ ਤੋਂ ਹੈ। ਇੰਸਟਾਗ੍ਰਾਮ ਤੇ ਵੀ ਨਵੀਂ ਤੋਂ ਨਵੀਂ ਖਬਰ ਆਉਂਦੀ ਹੈਗੀ, ਅਖਬਾਰਾਂ ਨੂੰ ਮਾਤ ਪਾਉਣ ਲੱਗ ਰਿਹਾ।
ਉਹ ਭਾਈ ਅਮਰੀਕਾ,
ਹਾਂ ਬਾਪੂ।
ਨਿਕਲ ਜਾ ਕਰੋ ਭਾਈ ਮੋਬਾਈਲਾਂ ਤੋਂ ਮਾੜਾ ਮੋਟਾ।
ਉਹ ਬਾਪੂ ਤੈਨੂੰ ਕੀ ਦੱਸਾਂ ਯਾਰ, ਇਹ ਚ ਹੀ ਆਉਂਦੀਆਂ ਨੇ ਸਾਰੀਆਂ ਖਬਰਾਂ ਖਬਰਾਂ।
ਖਬਰਾਂ ਜੋਕਣੀ ਰਹਿ ਜਾਓਗੇ ਜਦੋਂ ਮੈਂ ਵਗ ਗਿਆ ਨਾ ਸ਼ਮਸ਼ਾਨ ਘਾਟ 'ਚ, ਫਿਰ ਵੀ ਤਾਂ ਮੋਢੇ ਤੇ ਮੈਨੂੰ ਚੱਕੋਗੇ ਤੁਸੀਂ।
ਉਹ ਦੱਸ ਤਾਂ ਦੇ ਕੀ ਗੱਲ ਹੋ ਗਈ,
ਨਾ ਤੁਹਾਨੂੰ ਮਾੜੀ ਮੋਟੀ ਸ਼ਰਮ ਹੈਗੀ ਐ?
ਕੀ ਗੱਲ ਹੋ ਗਈ?
ਨਾ ਮੈਂ ਤਾਂ ਪੈਰ ਰਗੜਦਾ ਫਿਰਦਾ ਖੇਤਾਂ 'ਚ, ਹੈਂ ਛੋਟਾ ਉਹ ਮੇਰੀ ਹੈਲਪ ਕਰਦਾ ਫਿਰਦਾ, ਹੈਂ ਤੇਰਾ ਨਹੀਂ ਫਰਜ਼ ਬਣਦਾ ਵੀ ਮੈਂ ਮਾੜਾ ਮੋਟਾ ਬਾਪੂ ਦੀ ਮਦਦ ਕਰਦਾ?
ਹਾਂ ਹਾਂ। ਉਹ ਬਾਪੂ ਹੁਣ ਸਾਰੇ ਕਬੀਲਦਾਰੀ ਦੇ ਕੰਮ ਤਾਂ ਮੈਂ ਹੀ ਕਰਦਾਗਾ, ਕੱਲਾ ਹੁਣ ਖੇਤ ਰਹਿ ਕੇ ਤਾਂ ਨਹੀਂ ਸਰਦਾ।
ਓਏ ਪੁੱਤਰਾ, ਹੁਣ ਤੂੰ ਸਾਨੂੰ ਸਿਖਾਏਂਗਾ ਕਬੀਲਦਾਰੀ? ਉਹ ਮੇਰੇ ਹੱਥਾਂ 'ਚ ਹੀ ਬਲਿਆ ਹੈ ਪੁੱਤ ਤੂੰ।
ਓਏ ਹੁਣ ਬਹੁਤ ਜ਼ਮਾਨਾ ਬਦਲ ਗਿਆ, ਹੁਣ ਚੈੱਕਾਂ ਦੇ ਕੰਮ ਹੋ ਗਿਆ, ਬੈਂਕਾਂ 'ਚ ਹੋ ਗਿਆ। ਤੁਹਾਡੇ ਵੇਲੇ ਤਾਂ ਇਕੱਲੇ ਆੜਤੀ ਆੜਤੀ ਤੇ ਜਾਣਾ ਪੈਂਦਾ ਸੀ।
ਬਸ ਮੇਰੇ ਗੱਲਾਂ ਦਾ ਕੋਈ ਅਸਰ ਨਹੀਂ ਕਰਨਾ ਨਾ, ਆਪਦੇ ਲੈਕਚਰ ਦੇਣੇ ਨੇ ਦੋਨੇ।
ਉਹ ਯਾਰ ਤੂੰ ਆਸਰ ਨੂੰ ਹੋਰ ਦੱਸ ਕੀ ਕਰਾਂ ਹੁਣ? ਜੇ ਤੁਸੀਂ ਖੇਤ ਦਾ ਕਰਦੇ ਹੋ ਸਾਰੇ ਜਾਣੇ ਉੱਥੇ ਹੀ ਮਰੀ ਚੱਲੀਏ, ਕੋਈ ਬਾਹਰ ਦਾ ਵੀ ਕਰਨਾ ਪਊਗਾ।
ਮੈਂ ਹੋ ਗਈ ਗੱਲ ਤੇਰੀ ਪੂਰੀ ਪੁੱਤ? ਹੁਣ
ਹਾਂ ਚੱਲ ਹੁਣ ਤੂੰ ਦੱਸ ਦੇ।
ਜਿਹੜੇ ਕੰਮ ਵਾਸਤੇ ਮੈਂ ਤੇਰੇ ਕੋਲ ਆਇਆ ਪੁੱਤ, ਮੈਂ ਤੇਰੀਆਂ ਗੱਲਾਂ ਸੁਣਨ ਵਾਸਤੇ ਨਹੀਂ ਆਇਆ।
ਹਾਂ ਹਾਂ,
ਤੂੰ ਮਾੜਾ ਮੋਟਾ ਸੁੱਖੀ ਬਾਰੇ ਵੀ ਸੋਚ ਲਿਆ ਕਰ।
ਕੀ ਸੋਚਾਂ ਸੁੱਖੀ ਬਾਰੇ?
ਨਾ ਤੁਸੀਂ ਅੱਡ ਹੋ ਗਏ, ਤੁਸੀਂ ਗੱਲ ਲਵੇ ਨਹੀਂ ਲਾਉਣੀ ਦੋਹੇ ਭਾਈਆਂ ਨੇ।
ਸਾਡੀ ਨਹੀਂ ਨਿਭਦੀ ਬਾਪੂ, ਤੈਨੂੰ ਸੌ ਹੱਥ ਰੱਸਾ ਸਿਰੇ ਤੇ ਗੰਢ, ਤੈਨੂੰ ਇੱਕ ਗੱਲ ਸੁਣਾਤੀ, ਸਾਡੀ ਤਾਂ ਨਿਭਦੀ ਨਹੀਂ ਐਵੇਂ ਕੱਲ ਨੂੰ ਡੰਗ ਮਡਾਂਗੀ ਹੋਵਾਂਗੇ, ਕੋਈ ਫਾਇਦਾ ਨਹੀਂ ਹੈਗਾ।
ਉਹ ਕੱਲ ਨੂੰ ਤੈਨੂੰ ਉੱਨੀ ਇੱਕੀ ਹੋ ਗਈ, ਤੇਰਾ ਭਾਈ ਉਹ ਸੁੱਖੀ ਲਾਊ ਪੁੱਤ ਲਵੇ ਤੈਨੂੰ। ਉਹ ਗਵਾਂਢੀਆਂ ਨੇ ਤਾਂ ਤਮਾਸ਼ਾ ਦੇਖਣਾ ਪੁੱਤ।
ਓਏ ਜਾਣਦਾ ਮੈਂ ਉਹਨੂੰ ਲਵੇ ਲਾਉਣ ਵਾਲੇ ਨੂੰ, ਗਾਹਾਂ ਉਹਦੀ ਤੀਵੀਂ ਦੇਖ ਲੈ, ਤਾਂ ਸਿਰ ਚ ਪਾ ਰੱਖਿਆ ਕੁਛ, ਉਹਦਾ ਸਾਹ ਨਹੀਂ ਕੱਢਦਾ ਉਹਦੇ ਮੂਹਰੇ।
ਓਏ ਉਹ ਤਾਂ ਤੁਹਾਨੂੰ ਦੋਹਾਂ ਨੂੰ ਸਰਾਉਂਦਾ ਨਹੀਂ ਸਕਦਾ, ਕਹਿੰਦਾ ਮੇਰਾ ਭਾਈ ਮੇਰਾ ਭਾਈ, ਉਹਦੇ ਮਨ 'ਚ ਤਾਂ ਕੋਈ ਇੱਕ ਪਰਸੈਂਟ ਵੀ ਪਾਪ ਨਹੀਂ ਹੈਗਾ।
ਤੈਨੂੰ ਕੋਈ ਮਾੜਾ ਮੋਟਾ ਪੰਜੀ ਦੁੱਗੀ ਡੰਡਾ ਹੋਊ ਉਹ ਜਿਹੜਾ ਬਾਹਲੀ ਉਹਦੀ ਮੇਰ ਜੀ ਕਰੀ ਜਾਂਦਾ ਗਾ।
ਨਹੀਂ ਬਾਪ ਨੂੰ ਉਹ ਮੈਨੂੰ ਸਿੱਟਿਆ ਹੈ, ਤੂੰ ਸਿੱਟਿਆ ਹੈ ਪੁੱਤ ਮੈਨੂੰ।
ਹਾਂ ਹਾਂ ਸੱਟਿਆ ਹੋਇਆ ਤੂੰ ਤਾਂ ਸਾਰਾ ਦਿਨ ਉਸੇ ਦੇ ਸਿਫਤਾਂ ਦੇ ਪੁਲ ਬੰਨੀ ਜਾਂਦਾ ਗਾ, ਸੁੱਖੀ ਆਇਆ ਸੁੱਖੀ ਆਇਆ,
ਚੱਲ ਕੋਈ ਗੱਲ ਨਹੀਂ, ਤੇਰੇ ਕੰਨ ਤੇ ਜੂੰ ਨਹੀਂ ਸਰਕਦੀ, ਤੂੰ ਤਾਂ ਮੋਬਾਈਲ 'ਤੇ ਹੀ ਵੜਿਆ ਰਹਿ ਚੰਗਾ।
ਜੂ ਨਹੀਂ ਸਰਕਦੀ ਨਾਲੇ ਹੋਰ।
ਸਮਾਂ ਆਊ ਪੁੱਤ, ਤੈਨੂੰ ਪਤਾ ਲੱਗੂ ਵੀ ਆਪਦੇ ਆਪ ਦੀ ਹੁੰਦੇ ਨੇ।
ਚੱਲ ਤੂੰ ਕੰਮ ਕਰ ਲੈ ਹੁਣ। ਓ ਬਾਪੂ ਨਾਲੇ ਇੱਕ ਗੱਲ ਹੋਰ ਸੁਣ, ਜੇ ਤੈਨੂੰ ਬਾਹਲਾ ਹੇਜ ਆਉਂਦਾ ਨਾ ਸੁੱਖੀ ਦਾ, ਸੁੱਖੀ ਨਾਲ ਹੀ ਰਲ ਜਾ।
ਉਹ ਕੋਈ ਗੱਲ ਨਹੀਂ ਪੁੱਤ, ਅੱਗੇ ਕਿਹੜਾ ਤੁਸੀਂ ਮੈਨੂੰ ਮੂਲੇ ਵਾਲੇ ਪਰੌਂਠੇ ਖਵਾਉਣੇ ਹੋ, ਰੁੱਖੀ ਮੁੱਸੀ ਉਧਰ ਹੀ ਖਾ ਲੂੰਗਾ ਮੈਂ।
ਹਾਂ ਹਾਂ ਚੱਲ ਕੋ
ਨਾਲੇ ਨਾਲੇ ਅਸੀਂ ਰੋਟੀਆਂ ਦਾ ਮੈਂ ਕੀ ਕਰਨਾ, ਜਿਹੜਾ ਪੁੱਠਾ ਮੂੰਹ ਕਰਦੀ ਹੈ ਤੇਰੇ ਘਰ ਵਾਲੀ, ਨਾਲੇ ਤੂੰ।
ਨਾ ਨਾ ਕੋਈ ਨਾ, ਉੱਧਰ ਖਾ ਲਈ ਪਰੌਂਠੇ ਤੂੰ, ਉੱਧਰ ਦੇਖ ਲਈ ਕਿੰਨੇ ਕੁ ਦੇਸੀ ਘਿਓ ਵਾਲੇ ਮਿਲਣਗੇ ਤੈਨੂੰ।
ਮਿਲ ਜਾਣ ਦੇ ਕੋਈ ਗੱਲ ਨਹੀਂ, ਅੱਧੀ ਲਾਂਘੀ ਹੁਣ ਕੀ, ਹੁਣ ਤਾਂ ਉੱਤੇ ਜਾਣ ਦੀ ਤਿਆਰੀ ਹੈ।
ਹਾਂ ਕੋਈ ਨਾ ਕੋਈ ਨਾ, ਜਦੋਂ ਉੱਧਰ ਖੌਂਸੜੇ ਪਏ ਫੇਰ ਪਤਾ ਲੱਗੂ ਤੈਨੂੰ। ਤੂੰ ਲੈਤਾ ਸਾਰੀ ਦਿਹਾੜੀ ਕੰਮ ਤੇਥੋਂ, ਉਰੇ ਤਾਂ ਬੇਲਾ ਮਾਰਦਾ ਟੀਟਣੇ।
ਹਾਂ, ਹੋ ਹੋ ਕੀ ਹੋ ਗਿਆ ਵੇ ਸੁੱਖੀ? ਵੇ ਆਈ ਵੇ ਵੇ ਆ ਆ ਕੀ ਹੋ ਗਿਆ ਤੇਰੇ ਬਾਈ ਨੂੰ?
ਕੀ ਹੋ ਗਿਆ ਬਾਈ?
ਦੇਖ ਬਾਈ, ਬਾਪੂ ਬਾਪੂ ਆਈ ਭੱਜ ਕੇ।
ਬਾਈ ਕੀ ਹੋ ਗਿਆ ਬਾਈ? ਬਾਈ ਮੈਂ ਡਾਕਟਰ ਨੂੰ ਫੋਨ ਕਰਦਾ।
Rimpi ਨੀ ਕਿੱਥੇ ਚਲੀ ਗਈ ਭੈਣੇ?
ਉਹ ਕੀ ਹੋ ਗਿਆ ਪੁੱਤ?
ਨੀ ਆ ਦੇਖੋ ਨੀ ਕੀ ਹੋ ਗਿਆ।
ਉਹ ਕੀ ਹੋ ਗਿਆ ਪੁੱਤ?
ਹਾਏ ਹਾਏ
ਬਾਈ ਬਾਪੂ
ਇਹ ਤਾਂ
ਹਾਏ ਰੱਬਾ, ਨੀ ਆ ਦੇਖ ਠੀਕ
ਚੱਕ ਇਹਨੂੰ ਡਾਕਟਰ ਲੈ ਕੇ ਚਲੀਏ।
ਉਹ
ਤੇਰੇ
ਚੱਕ ਚੱਕ ਚੱਕ
ਚੱਲ ਉਹ ਚੱਲ ਭਾਈ, ਉਹ ਪੁੱਤਰਾ
ਬਾਈ ਨੂੰ ਕੀ ਹੋ ਗਿਆ।
ਚੱਕ ਬਾਪੂ, ਡਾਕਟਰ ਕੋਲ ਲੈ ਕੇ ਚੱਲਦਾ, ਡਾਕਟਰ ਲੈ ਕੇ ਚੱਲ।
ਚੰਗਾ ਭਲਾ ਤਾਂ ਹੈਗਾ ਸੀ ਸੁੱਖੀ ਪੁੱਤ। ਚੱਲ ਪੁੱਤ ਚੱਲ ਚੱਲ।
ਹਾਏ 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 ਨੀ ਭੈਣੇ, ਪਤਾ ਨਹੀਂ ਨੀ ਮੈਂ ਤਾਂ ਪਾਣੀ ਲਿਆ ਕੇ ਦਿੱਤਾ ਸੀ, ਪਤਾ ਨਹੀਂ ਪਾਣੀ ਇੱਕਦਮ ਹੀ ਗਲਾਸ ਹੱਥੋਂ ਛੁੱਟ ਗਿਆ।
ਨਾ ਕੀ ਗੱਲ ਹੋ ਗਈ? ਚੰਗੇ ਭਲੇ ਤਾਂ ਸੀਗੇ। ਚੱਲ ਤੂੰ ਬੈਠ, ਕੋਈ ਨਾ।
ਹਾਏ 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 ਨੀ ਭੈਣੇ, ਕੀ ਬਣੇਗਾ? ਸਾਡੀ ਤਾਂ ਕਿਸਮਤ ਹੀ ਪਤਾ ਨਹੀਂ ਕਿਹੋ ਜਿਹੀ ਆ।
ਚੱਲ ਕੋਈ ਨਾ, ਬਾਪੂ ਤੇ ਤੇਰਾ ਵੀਰ ਗਏ ਨੇਗੇ, ਦੇਖਦੇ ਆਂਗੇ ਕੀ ਕਹਿੰਦਾ ਡਾਕਟਰ।
ਓਏ ਹੋਏ,
ਚੱਲ ਕੋਈ ਨਾ, ਦਿਲ ਨਾ ਛੋਟਾ ਕਰ।
ਕਿਉਂ ਡਾਕਟਰ ਸਾਹਿਬ, ਕਿਵੇਂ ਲੱਗ ਗਈ ਤੁਹਾਨੂੰ? ਠੀਕ ਨੇ ਹੁਣ, ਅੱਗੇ ਨਾਲੋਂ ਫਰਕ ਹੈ ਜੀ?
ਨਹੀਂ, ਠੀਕ ਹੋ ਜਾਣਗੇ ਹੌਲੀ ਹੌਲੀ, ਇਹ ਬਿਮਾਰੀ ਐਵੇਂ ਆ, ਹੌਲੀ ਹੌਲੀ ਠੀਕ ਹੋਊਗੀ।
ਕੋਈ ਖਾਤਰੇ ਵਾਲੀ ਗੱਲ ਤਾਂ ਨਹੀਂ ਹੈਗੀ ਜੀ ਕੋਈ?
ਨਹੀਂ, ਠੀਕ ਨੇ, ਠੀਕ ਨੇ, ਦਵਾਈ ਦੇਈ ਚੱਲਿਓ ਟਾਈਮ ਨਾਲ, ਸੈੱਟ ਹੋ ਜਾਣਗੇ ਹੌਲੀ ਹੌਲੀ।
ਕੋਈ ਨਹੀਂ, ਦਵਾਈ ਤਾਂ ਮੈਂ ਦੇਈ ਚੱਲੂੰਗਾ ਜੀ।
ਖਤਰੇ ਵਾਲੀ ਕੋਈ ਗੱਲ ਨਹੀਂ ਹੈਗੀ।
ਚਲੋ ਮੈਨੂੰ ਐਂ ਤੀ ਮੈਂ ਕੋਈ ਜ਼ਿਆਦਾ ਖਾਸ ਸੀਰੀਅਸ ਵਾਲੀ ਗੱਲ ਨਾ ਹੋਵੇ।
ਐਂ ਵੀ ਹੌਲੀ ਹੌਲੀ ਹੋਣਗੇ ਠੀਕ, ਕਾਹਲੀ ਕੋਈ ਨਹੀਂ ਹੈਗੀ, ਪਰ ਦਵਾਈ ਦੇਈ ਚੱਲਿਓ ਟਾਈਮ ਨਾਲ।
ਠੀਕ ਹੈ ਡਾਕਟਰ ਸਾਹਿਬ।
ਦਵਾਈ 'ਚ ਨਾਗਾ ਨਾ ਪੈ ਜੇ।
ਨਾ ਕੋਈ ਨਹੀਂ, ਦਵਾਈ ਤਾਂ ਕੋਈ ਨਾਗਾ ਨਹੀਂ ਪਾਉਂਦੇ, ਬਾਕੀ ਖਾਣ ਪੀਣ ਦਾ ਮਾੜਾ ਮੋਟਾ ਪਰਹੇਜ਼ ਰੱਖ ਦਾਂਗੇ, ਕੋਈ ਗੱਲ ਨਹੀਂ।
ਹਾਂ, ਬਾਹਾਂ ਖਾਣ ਪੀਣ ਦਾ, ਤਲੀਆਂ ਫਲੀਆਂ ਚੀਜ਼ਾਂ ਤੋਂ ਪਰਹੇਜ਼ ਰੱਖਿਓ।
ਕੋਈ ਗੱਲ ਨਹੀਂ ਜੀ। ਠੀਕ ਹੈ ਜੀ।
ਹਾਂ,
ਬਾਕੀ ਬਸ ਮੈਂ ਤਾਂ ਐਂ ਵਾਰੀ ਵਾਰੀ ਮੈਂ ਤਾਂ ਤੁਹਾਤੋਂ ਇਹੀ ਪੁੱਛਦਾ ਸੀ ਵੀ ਕੋਈ ਖਤਰੇ ਵਾਲੀ ਗੱਲ ਨਾ ਹੋਵੇ।
ਕੋਈ ਖਤਰੇ ਵਾਲੀ ਗੱਲ ਨਹੀਂ, ਇੰਨਾ ਕੁ ਤਾਂ ਹੋ ਜਾਂਦਾ ਗਾ।
ਕਿਉਂਕਿ ਮੇਰਾ ਤਾਂ ਮੇਰਾ ਵੱਡਾ ਭਾਈ ਮੇਰਾ ਤਾਂ ਰੱਬ ਵਰਗਾ ਜੀ ਮੈਨੂੰ ਤਾਂ।
ਬਿਮਾਰੀਆਂ ਅੱਜ ਕੱਲ੍ਹ ਜ਼ਿਆਦਾ ਨੇ।
ਹਾਂ ਜੀ, ਚਲੋ ਕੋਈ ਪਤਾ ਨਹੀਂ ਲੱਗਦਾ ਤੁਹਾਨੂੰ, ਇਹ ਵੀ ਰੱਬ ਦੇ ਰੰਗ ਨੇ ਜੀ, ਖਬਰ ਦੁੱਖ ਕਿਹੜੇ ਵੇਲੇ ਕੋਈ ਦੁੱਖ ਆ ਜਾਂਦਾ ਕਿਸੇ ਤੇ।
ਹੋ ਜੂਗਾ ਠੀਕ, ਹੌਲੀ ਹੌਲੀ ਠੀਕ ਹੋ ਜੂਗਾ, ਟੈਨਸ਼ਨ ਨਾ ਲਿਆ ਕਰ।
ਚਲੋ ਕੋਈ ਨਾ ਡਾਕਟਰ ਸਾਹਿਬ, ਤੇ ਚਾਹ ਦੱਸੋ, ਚਾਹ ਮੰਗਾਵਾਂ ਜੀ?
ਵਾਹ ਫਤਿਹ ਕੰਮ, ਮੈਂ ਜਾਂਦਾ, ਦਵਾਈ ਦਵੂਈ ਆਪਦਾ ਟਾਈਮ ਨਾਲ ਦੇਈ ਚੱਲਿਓ।
ਕੋਈ ਗੱਲ ਨਹੀਂ ਜੀ।
ਠੀਕ ਆ।
ਪਤਾ ਨਹੀਂ ਕੀ ਹੋ ਗਿਆ। ਹੱਸਦਾ ਵਸਦਾ ਪਰਿਵਾਰ ਸੀਗਾ ਆਪਣਾ, ਇੱਕਦਮ ਹੀ ਇੰਨਾ ਕੁਛ ਹੋ ਗਿਆ।
ਚੱਲ ਕੋਈ ਨਾ ਭੈਣੇ, ਫਿਕਰ ਨਾ ਕਰ ਤੂੰ।
ਬਾਹਰ ਵੀ ਪਾਣੀ ਦਾ ਗਲਾਸ ਨਹੀਂ ਮੈਨੂੰ ਇੱਕ ਮਾੜਾ ਜਿਹਾ।
ਹਾਂ, ਪਾਣੀ ਤਾਂ ਮੈਂ ਦਿੰਨੀ ਆ। ਤੇ ਡਾਕਟਰ ਕੀ ਕਹਿੰਦਾ?
ਹਾਂ, ਡਾਕਟਰ ਆਇਆ ਸੀ, ਕਹਿੰਦਾ ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ ਹੈ, ਕੋਈ ਖਤਰੇ ਤੋਂ ਬਾਹਰ ਹੈ ਗੱਲ ਸਾਰੀ। ਬਾਕੀ ਕਹਿੰਦਾ ਦਵਾਈਆਂ ਦਵਾਈਆਂ ਟਾਈਮ 'ਤੇ ਦਿੰਦੇ ਰਹੋ, ਤੇ ਬਾਕੀ ਭਾਈ ਖਾਣ ਪੀਣ ਦਾ ਪਰਹੇਜ਼ ਰੱਖੀ ਹੁਣ ਮਾੜਾ ਮੋਟਾ, ਠੀਕ ਹੈ।
ਚਲੋ ਸ਼ੁਕਰ ਹੈ।
ਉਹ ਕਹਿੰਦਾ ਵੀ ਜਿੰਨੀ ਤੁਸੀਂ ਆਪ ਸੇਵਾ ਕਰੋ ਉਨੀ ਭਾਈ ਉਨੀ ਛੇਤੀ ਮਰੀਜ਼ ਠੀਕ ਹੁੰਦਾ ਹੈਗਾ, ਐਂ ਗੱਲ ਹੈਗੀ।
ਮਤਲਬ ਉਹ ਹੁਣ ਮੰਜੇ ਤੇ ਰਹਿਣਗੇ?
ਬਾਈ ਦੇਖ, ਹੁਣ ਪੈਰਾਲਾਈਜ਼ ਦਾ ਅਟੈਕ ਹੈਗਾ, ਇਹਦਾ ਟਾਈਮ ਲੱਗਦਾ ਹੁੰਦਾ, ਹੌਲੀ ਹੌਲੀ ਠੀਕ ਹੁੰਦਾ ਬੰਦਾ ਇਹਦੇ 'ਚ। ਉਹ ਤਾਂ ਹੁਣ ਆਪਣੇ ਸਾਰੇ ਆ, ਦੇਖ ਆਪਾਂ ਕੋਈ ਮਾੜੀ ਮੋਟੀ ਵਧੀਆ ਸੇਵਾ ਕਰਾਂਗੇ ਇਹਦੀ, ਬੰਦਾ ਖੁਸ਼ ਰਹਿਣ ਨਾਲ ਵੀ ਅੱਧਾ ਠੀਕ ਹੋ ਜਾਂਦਾ ਬੰਦਾ, ਸਾਰਾ ਪਰਿਵਾਰ ਇਕੱਠਾ ਹੁੰਦਾ, ਬੰਦਾ ਖੁਸ਼ ਰਹਿੰਦਾ ਹੈਗਾ, ਠੀਕ ਹੈ ਨਾ। ਅੱਧਾ ਦੁੱਖ ਘੱਟ ਜਾਂਦਾ ਬੰਦੇ ਦਾ, ਆਪਾਂ ਦੁੱਖ ਵੰਡਾਉਂਦੇ ਹਾਂ ਹਰੇਕ ਨਾਲ, ਅੱਧਾ ਦੁੱਖ ਬੰਦੇ ਤੋਂ ਘੱਟ ਹੋ ਜਾਂਦਾ ਹੈਗਾ। ਆਪਾਂ ਇਹ ਗੱਲ ਕਰਦੇ ਹਾਂ, ਕੋਈ ਗੱਲ ਨਹੀਂ, ਆਪਾਂ ਰਲ ਮਿਲ ਕੇ ਸਾਰੇ ਉਹਦੀ ਸੇਵਾ ਕਰਾਂਗੇ, ਠੀਕ ਹੈ। ਘਬਰਾਉਣ ਦੀ ਲੋੜ ਨਹੀਂ ਹੈਗੀ ਤੁਹਾਨੂੰ।
ਨਹੀਂ, ਆਪਾਂ ਹੈਗੇ ਆ ਨਾ, ਆਪਾਂ ਰਲ ਮਿਲ ਕੇ, ਕੋਈ ਗੱਲ ਨਹੀਂ।
ਹਾਂ ਹਾਂ, ਨਾ ਲਾ ਆਪਾਂ ਹੈਗੇ ਆ ਬਾਈ ਯਾਰ, ਆਪਾਂ ਕੋਈ ਥੋੜ੍ਹੀ ਭੱਜਾਂਗੇ, ਥੋੜ੍ਹੀ ਆਪਾਂ ਆਉਣਾ ਛੱਡ ਕੇ। ਤੂੰ ਫਿਰ ਫਿਕਰ ਨਾ ਕਰ ਭਾਬੀ, ਕੋਈ ਗੱਲ ਨਹੀਂ, ਹੋ ਜੂ ਸਭ ਠੀਕ ਹੋ ਜੂਗਾ, ਠੀਕ ਹੈ ਨਾ।
ਸਾਰਾ ਕੁਝ ਸਹੀ ਹੋ ਜਾਊਗਾ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਤੇ ਨਾਲੇ ਉਹ ਐਂ ਕਰਿਓ, ਮੈਂ ਪਾਣੀ ਲਈ, ਮੈਂ ਦਵਾਈ ਦਿੰਦਾ ਬਾਈ ਨੂੰ। ਹੈਂ।
ਹਾਂ, ਮੈਂ ਆ ਗਈ ਪਾਣੀ ਲੈ ਕੇ।
ਹਾਂ। ਚਲੋ ਬਾਈ।
ਉਹ ਠੀਕ ਆ ਪੁੱਤ ਅਮਰੀਕ, ਠੀਕ ਆ ਪੁੱਤ। ਦਵਾਈ ਦਵੂਈ ਦੇਗਾ ਸੁੱਖੀ ਤੈਨੂੰ? ਮੇਰਾ ਪੁੱਤਰਾ, ਤੈਨੂੰ ਕਿੰਨਾ ਸਮਝਾਇਆ ਵੀ ਰੱਬ ਦੇ ਰੰਗਾਂ ਦਾ ਕੁਛ ਨਹੀਂ ਹੁੰਦਾ ਪੁੱਤ। ਤੇਰਾ ਭਾਈ ਤੇ ਤੇਰੀ ਭਰਜਾਈ ਦੇਖ ਲੈ ਤੇਰਾ ਕਿੰਨਾ ਕਰਦੇ ਨੇ। ਉਹ ਪੁੱਤ ਉਨਾ ਹੀ ਦੁੱਖ ਮੈਨੂੰ ਹੈ। ਮੈਂ ਕਿਹੜਾ ਹੁਣ ਤੈਨੂੰ ਮੰਜੇ 'ਚ ਪਿਆ ਦੇਖ ਕੇ ਖੁਸ਼, ਦਿਲ ਤਾਂ ਮੇਰਾ ਵੀ ਰੋਂਦਾ। ਇੱਕ ਮਿਆਨ 'ਚ ਦੋ ਤਲਵਾਰਾਂ ਰਹਿ ਸਕਦੇ ਨੇ ਪੁੱਤ, ਜਨਾਨੀਆਂ ਦੇ ਪਿੱਛੇ ਨਹੀਂ ਲੱਗੀਦਾ ਹੁੰਦਾ। ਦੇਖ ਲੈ ਜਿਹਨੂੰ ਤੇਰੀ ਫਿਕਰ ਤੀ ਕਰਨੀ ਚਾਹੀਦੀ ਤੇ ਉਹ ਤਾਂ ਫਿਰਦੀ ਹੈ ਬਾਹਰ ਹੈਂ। ਆ ਤੇਰੇ ਭਾਈ ਤੇ ਭਰਜਾਈ ਦੇਖ ਲੈ ਤੇਰਾ ਕਿੰਨਾ ਕਰਦੇ ਨੇ ਪੁੱਤ, ਐਵੇਂ ਨਹੀਂ ਪਿੱਛੇ ਲੱਗੀਦਾ ਹੁੰਦਾ। ਨਾਲੇ ਫਿਕਰ ਨਾ ਕਰਿਆ ਕਰ, ਠੀਕ ਹੋ ਜਾਏਗਾ। ਠੀਕ ਆ ਤੂੰ ਜਿੱਥੇ ਤੱਕ ਪੁੱਤ ਤੇਰਾ ਜਿਉਂਦਾ ਬਾਪ ਨਾ, ਤੇਰਾ ਭਾਈ ਵੀ ਜਿਉਂਦਾ, ਉਦੋਂ ਤੱਕ ਤੇਰਾ ਬਾਹਰ ਲਾਵਾਂਗੇ ਅਸੀਂ, ਤੇਰਾ ਇਲਾਜ ਹੋ ਜਾਊਗਾ। ਇਹ ਤਾਂ ਕੋਈ ਵੱਡੀ ਗੱਲ ਨਹੀਂ, ਠੀਕ ਹੈ ਨਾ। ਕਸ਼ਟ ਕਲੇਸ਼ ਤਾਂ ਆਉਂਦੇ ਹੀ ਰਹਿੰਦੇ ਨੇ ਘਰ 'ਚ, ਪਰਮਾਤਮਾ ਇੱਕ ਵਾਰ ਤਾਂ ਯਾਦ ਕਰਾਉਂਦਾ ਇਨਸਾਨ ਨੂੰ, ਠੀਕ ਹੈ। ਮਤਲਬ ਚੱਲ ਪੁੱਤ ਆਰਾਮ ਕਰ ਲਾ ਹੁਣ ਤੂੰ, ਠੀਕ ਹੈ। ਜੇ ਕਿਸੇ ਦੀ ਚੀਜ਼ ਦੀ ਲੋੜ ਹੋਈ ਸੁੱਖੀ ਨੂੰ ਆਵਾਜ਼ ਮਾਰ ਦੂੰ ਮੈਂ।
ਹਾਂ ਬਾਈ, ਠੀਕ ਹੈ, ਹੁਣ ਫਰਕ ਹੈ ਅੱਗੇ ਨਾਲੋਂ ਕੁਛ ਹਨਾ?
ਫਰਕ ਆ ਹੁਣ ਤਾਂ। ਹੂੰ।
ਚੱਲ ਮੈਂ ਤਾਂ ਕਹਾਂ ਬਈ ਠੀਕ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਵਜੇ ਤੰਦਰੁਸਤੀ ਬਖਸ਼ੇ ਬਾਈ ਤੈਨੂੰ, ਤੇਰੇ ਹੀ ਮੈਨੂੰ ਸਹਾਰਾ ਹੈਗਾ, ਵੱਡਾ ਭਾਈ ਹੈ ਤੂੰ ਮੇਰਾ ਆਖਰ ਨੂੰ। ਹੋਰ
ਸੁੱਖੀ, ਮੇਰੀ ਵੀ ਅਕਲ ਤੇ ਠੀਕਰਾ ਮੁੱਦਾ ਵੱਜ ਗਿਆ ਸੀ।
ਬਾਈ ਚੱਲ ਕੋਈ ਨਹੀਂ, ਪਤਾ ਮੈਨੂੰ ਪਤਾ ਹੈਗਾ ਮੇਰੇ ਭਾਈ ਦੇ ਕੋਈ ਦਿਲ 'ਚ ਤਾਂ ਕੁਛ ਹੈ ਨਹੀਂ ਸੀਗਾ। ਮੈਂ ਤਾਂ ਬਾਪੂ ਨੂੰ ਵੀ ਇਹ ਗੱਲ ਕਹੀ ਸੀਗੀ ਇਹ।
ਤੁਸੀਂ ਦੋਨੇ ਜੀ ਫੇਰ ਵੀ ਸਾਰਾ ਕੁਝ ਭੁੱਲ ਭੁਲਾ ਕੇ ਮੇਰੀ ਇੰਨੀ ਸੇਵਾ ਕੀਤੀ।
ਬਾਈ ਆਪਦੀ ਖੜਦੇ ਹੁੰਦੇ ਨੇ, ਹੁਣ ਬੇਗਾਨਾ ਥੋੜ੍ਹੀ ਖੜੂਗਾ ਹੁਣ।
ਇਹ ਤਾਂ ਬਾਈ ਮੈਂ ਲਾ ਲਿਆ ਹਿਸਾਬ ਵੀ ਭਾਈ ਇਹ ਸੱਜੀਆਂ ਖੱਬੀਆਂ ਬਾਹਾਂ ਨੇ।
ਠੀਕ ਹੈ ਨਾ? ਮੈਂ ਤਾਂ ਬਾਈ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ, ਪਰ ਮੇਰੇ ਦਿਲ 'ਚ ਕੁਛ ਨਹੀਂ ਹੈਗਾ ਸੀ। ਮੈਂ ਤੈਨੂੰ ਅੱਜ ਵੀ ਕਹਿੰਦਾ, ਮੈਂ ਤਾਂ ਬਾਪੂ ਨੂੰ ਪੁੱਛ ਲਈ, ਬਾਪੂ ਨਾਲ ਮੇਰੀ ਗੱਲ ਹੋਈ ਸੀ ਖੇਤ 'ਚ। ਮੈਂ ਬਾਪੂ ਮੇਰੇ ਮਨ 'ਚ ਅੱਜ ਤੱਕ ਕੁਛ ਵੀ ਨਹੀਂ ਹੈਗਾ ਉਹਦੇ ਪ੍ਰਤੀ। ਮੈਂ ਚਾਹੇ ਜੋ ਮਰਜ਼ੀ ਕਹਿ ਦੇ, ਮੈਂ ਮੈਂ ਮੈਨੂੰ ਸਿਰ ਮੱਥੇ ਉਹਦੀ ਗੱਲ ਹੈ, ਜੋ ਮਰਜ਼ੀ ਕਹਿ ਦੇ।
ਬਾਈ ਸਾਰਿਆਂ ਤੋਂ ਗਲਤੀ ਮੰਨਦਾ ਮੈਂ।
ਨਾ ਬਾਈ ਤੂੰ ਹੱਥ ਨਾ ਜੋੜ ਬਾਈ, ਨਾ ਨਾ, ਕੋਈ ਗੱਲ ਨਹੀਂ ਬਾਈ, ਤੂੰ ਵੱਡਾ ਭਾਈ, ਹੱਥ ਨਹੀਂ ਜੋੜਿਆ ਕਰਦੇ ਹੁੰਦੇ।
ਮੈਂ ਗਲਤ ਸੀ।
ਦੇਖ ਪੁੱਤ, ਤੈਨੂੰ ਸਮਝਾਇਆ ਸੀ।
ਬਾਪੂ, ਗਲਤੀ ਹੋ ਗਈ ਮੈਥੋਂ।
ਉਹ ਮਾਂ ਬਾਪ ਤਾਂ ਇਹ ਜਿਹੇ ਹੁੰਦੇ ਨੇ ਪੁੱਤ, ਜੇ ਇੱਕ ਵਾਰ ਹੱਥ ਬੰਨ੍ਹ ਕੇ ਨਾ ਬੱਚਾ ਕਹਦੇ ਮੇਰੇ ਤੋਂ ਗਲਤੀ ਹੋ ਗਈ, ਉਹਨੂੰ ਮਾਫ ਕਰ ਦਿੰਦੇ ਨੇ।
ਤੂੰ ਇੱਥੇ?
ਸਤਿ ਸ਼੍ਰੀ ਅਕਾਲ ਜੀ। ਮੈਂ ਤਾਂ ਪੈਸੇ ਦੇਣ ਆਇਆ ਸੀਗਾ ਜੀ, ਜਿਹੜੇ ਮੈਂ ਭੈਣ ਤੋਂ ਲੈ ਗਿਆ ਸੀਗਾ।
ਇਹ ਕਦੋਂ ਜੱਸੇ?
ਇਹ ਪੈਸੇ ਤੁਹਾਡੇ ਨਹੀਂ ਜੀ, ਤੁਸੀਂ ਰੱਖੋ। ਮੈਂ ਭੈਣ ਤੋਂ ਲੈ ਗਿਆ ਸੀਗਾ। ਤੇ ਨਾਲੇ ਮੈਥੋਂ ਵੀ ਬਹੁਤ ਵੱਡੀ ਗਲਤੀ ਹੋ ਗਈ, ਮੈਂ ਤੁਹਾਡਾ ਘਰ ਹੀ ਖਾਈ ਗਿਆ। ਹੋ ਸਕਿਆ ਤਾਂ ਮੈਨੂੰ ਮਾਫ ਕਰ ਦਿਓ। ਭੈਣ ਨੇ ਸਾਥੋਂ ਚੋਰੀਓਂ ਦਿੱਤੇ ਸੀਗੇ ਪੈਸੇ।
ਚੱਲ ਚੱਲ ਕੋਈ ਗੱਲ ਨਹੀਂ ਬਾਈ, ਆਖਰ ਨੂੰ ਕੋਈ ਗੱਲ ਨਹੀਂ, ਤੇਰੀ ਭੈਣ ਹੈ, ਜੇ ਤੈਨੂੰ ਲੋੜ ਪੈ ਗਈ ਬਾਈ ਤਾਈਓ ਦੇਤੇ ਉਹਨੂੰ। ਚੱਲ ਉਹ ਕਿਹੜਾ ਵਿਚਾਰੀ ਚੋਰੀ ਨੂੰ ਦਿੱਤੇ ਨੇ ਕਿਤੇ ਨੂੰ ਕਿਤੇ।
ਬਈ ਲੋੜ ਵਾਲੀ ਗੱਲ ਨਹੀਂ ਹੈਗੀ। ਅਸੀਂ ਤਾਂ ਤੁਹਾਡੇ ਘ ਅਸੀਂ ਤਾਂ ਬਈ ਤੁਹਾਡੇ ਘਰ ਤੇ ਵਾਢਾ ਧਰ ਲਿਆ ਸੀਗਾ।
ਭੈਣ ਭਾਈ ਇਹ ਡੰਗਾ ਸਾਰ ਦਿੰਦੇ ਨੇ ਇੱਕ ਦੂਜੇ ਦਾ।
ਚੱਲ ਕੋਈ ਗੱਲ ਨਹੀਂ ਜੱਸੇ, ਤੇਰੀਆਂ ਅੱਖਾਂ ਤਾਂ ਖੁੱਲ ਗਈਆਂ।
ਉਹ ਚੱਲ ਪੁੱਤ, ਹੋਰ ਅਮਰੀਕ ਪੁੱਤ, ਮੈਂ ਤਾਂ ਆਪ ਸਮਝਾਉਣਾ, ਸਮੇਂ ਨਾਲ ਪੁੱਤ ਤੈਨੂੰ ਵੀ ਸਮਝ ਆ ਗਈ। ਭੈਣ ਦਾ ਘਰ ਦਾ ਤਾਂ ਕੋਈ ਪਾਣੀ ਵੀ ਨਹੀਂ ਪੀਂਦਾ ਹੁੰਦਾ। ਚੱਲ ਤੈਨੂੰ ਇੰਨਾ ਤਾਂ ਅਹਿਸਾਸ ਹੋਇਆ ਭਈ ਮੈਂ ਪੈਸੇ ਲੈਤੇ ਤੇ ਮੋੜਨਾ ਹੈ। ਇੰਨੀ ਸ਼ਾਬਾਸ਼ ਹੈ ਭਾਈ ਤੇਰੇ ਮੱਲਾ,
ਲੈ ਸੁੱਖੀ ਆ ਸਾਂਭ ਦੀ।
ਬਾਈ ਮੈਂ ਨਹੀਂ ਬਾਈ, ਮੈਂ ਹਾਈ ਹੱਕਦਾਰ ਨਹੀਂ, ਭਾਬੀ ਨੂੰ ਦੇ ਪੈਸੇ।
ਬਹੁਤ ਅਕਲ ਵਾਲਾ ਬੰਦਾ।
ਨਹੀਂ ਨਹੀਂ ਬਾਈ,
ਨਾ ਬਾਈ, ਭਾਬੀ ਨੂੰ ਦੇ ਤੂੰ ਪੈਸੇ।
ਕੋਈ ਨਾ,
ਤੂੰ ਹੁਣ ਇਸ ਚੀਜ਼ ਦਾ
ਨਾ ਬਾਈ,
ਇੱਕੋ ਹੀ ਗੱਲ ਆ ਹੁਣ ਆਪਾਂ।
ਹੱਕਦਾਰ ਹੈਗਾ।
ਨਾ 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 ਬਾਈ ਨਾ।
ਦੋ ਤੁਸੀਂ ਉਹਨੂੰ ਪੈਸੇ ਸਾਂਭ ਦੇ।
ਬਾਈ ਮੈਂ ਕੀ ਕਰਨੇ ਪੈਸੇ,
ਨਹੀਂ, ਤੁਸੀਂ ਵੱਡੇ ਹੋਗੇ ਵੀਰ ਜੀ,
ਕੋਈ ਕੋਈ
ਤੂੰ ਵੱਡਾ ਹੈ ਬਾਈ, ਤੂੰ
ਤੁਸੀਂ ਰੱਖੋ,
ਗੱਲ ਨਹੀਂ, ਕੋਈ
ਰੱਖ ਪੈਸੇ। ਕੋਈ ਨੀ ਮੈਨੂੰ
ਕੋਈ ਗੱਲ ਨਹੀਂ, ਤੁਸੀਂ ਰੱਖੋ।
ਉਹ ਚੱਲ ਪੁੱਤ ਸੁੱਖੀ ਫੜ ਲੈ, ਕੋਈ ਗੱਲ ਨਹੀਂ, ਭਾਈਆਂ ਭਾਈਆਂ 'ਚ
ਤੁਸੀਂ ਰੱਖੋ ਕੋਈ।
ਕੋਈ
ਫਰਕ
ਹਾਂ ਬਾਈ।
ਗੱਲ ਨਹੀਂ ਬਾਈ, ਮੈਨੂੰ ਲੋੜ ਪਊਗੀ ਮੈਂ ਆਪੇ ਲੈ
ਨਹੀਂ ਹੁੰਦਾ ਪੁੱਤ। ਉਹ ਨਹੀਂ ਪੁੱਤ, ਕੋਈ
ਕੋਈ ਨਾ ਕੋਈ ਨਾ, ਫਿਰ ਧਰ
ਲੂੰਗਾ ਕਿੱਥੋਂ
ਗੱਲ ਨਹੀਂ, ਤੂੰ ਰੱਖ ਪੈਸੇ
ਧਰ ਦੇ ਮੈਂ ਇੱਥੇ।
ਨਹੀਂ ਨਹੀਂ, ਤੁਸੀਂ ਐਂ ਕਰੋ ਯਾਰ, ਕੁਛ ਨਾ ਕਰੋ, ਬਾਪੂ ਵਾਲੇ ਬੈਂਕ ਖਾਤੇ 'ਚ ਰੱਖ ਦਿਓ, ਨਾਲੇ ਇਹਦੇ ਕੰਮ ਆ ਜਾਣਗੇ।
ਜਦੋਂ।
ਆ ਚੱਲ ਬਾਪੂ ਦੇ
ਹਾਂ,
ਹੈਂ,
ਭਾਈ ਮੈਂ ਕੀ ਕਰਨਾ ਭਾਈ, ਮੈਂ
ਖਾਤੇ 'ਚ ਕਰਾ ਦਾਂਗੇ।
ਗੋਡੇ ਗੋਡੇ ਪਵਾ ਦਾਂਗੇ ਬਾਪੂ
ਤਾਂ ਹੁਣ
ਹਾਂ
ਦੇ।
ਅੱਜ ਤੋਂ ਬਾਅਦ ਜਿਹੜਾ ਕੁਝ ਹੋਣਾ ਸੀ ਹੋ ਗਿਆ। ਸਾਰੇ ਕੱਸ ਤੇ ਮਿੱਟੀ ਪਾਓ, ਇੱਕੋ ਚੁੱਲ੍ਹੇ ਤੇ ਰੋਟੀ ਬਣਿਆ ਕਰੂ ਤੇ ਸਾਰੇ ਆਪਾਂ ਜੀ ਇਕੱਠੇ ਰਲ ਕੇ ਰਹਾਂਗੇ।
ਹਾਂ, ਸਹੀ ਗੱਲ ਆ।
ਹਾਂ ਬਾਈ, ਆਹ ਤਾਂ ਗੱਲ ਕਰਕੇ ਤੇ ਬਾਈ ਮੇਰਾ ਦਿਲ ਜਿੱਤ ਲਿਆ ਬਾਈ ਯਾਰ ਤੈਨੂੰ।
ਹਾਂ,
ਜਿਉਂਦੇ ਰਹੋ ਪੁੱਤਰੋ, ਮਤਲਬ ਰੱਬ ਤੁਹਾਨੂੰ ਮੇਰੀ ਵੀ ਉਮਰ ਲਾ ਦੇ। ਤਾਂ ਬਹੁਤ ਵਧੀਆ ਗੱਲ ਕੀਤੀ ਉਸ ਨੇ।
ਚੱਲ ਭੈਣੇ, ਫਿਰ ਮੈਂ ਚੱਲਦਾ ਹੈਂ।
ਬਹਿ ਜਾ ਜੱਸੇ, ਉਹ ਚਾਹ ਪੀ ਕੇ
ਨਾ ਜਾਣਾ ਜੀ।
ਉਹ
ਜਾਈਂ।
ਠੀਕ ਠੀਕ ਹੈ ਮਸਲਾ।
ਪੁੱਤ, ਉਹ ਚਾਹ ਪਾਣੀ ਦਾ ਪੀ ਕੇ ਜਾਈ ਪੁੱਤਾ।
ਬਹਿ ਜਾ, ਬਹਿ ਜਾ, ਚਾਹ ਪੀ ਕੇ ਜਾਈਂ।
ਨਾ ਨਾ ਜੀ, ਮੈਂ ਖੇਤ ਜਾਣਾ, ਕੰਮ ਹੈ ਥੋੜਾ।
ਉਹ ਪੁੱਤ ਕੰਮ ਨਹੀਂ ਮੁੱਕਦੇ ਹੈਗੇ, ਕੰਮ ਕਦੇ ਮੁੱਕੇ ਨੇ।
ਜੀਤਾ, ਚਾਹ ਪਾਣੀ ਪਿਆ ਕੇ ਭੇਜੀ ਚੰਗਾ।
ਹੁਣ ਤੂੰ ਬਹਿ ਜਾ ਭਾਈ।
ਅੱਛਾ ਅੱਛਾ, ਅ ਚੱਲ ਕੋਈ ਨਾ, ਜਾ ਲੈਣ ਦੋ ਉਹਨੂੰ।
ਨਾ ਕੋਈ ਗੱਲ ਨਹੀਂ, ਮੈਂ ਜਾਣਾ।
ਚਲ ਆਪਾਂ ਚਾਹ ਧਰਦੇ ਆਂਗੇ।
ਹਾਂ ਚੰਗਾ।
ਚੱਲ ਭਾਈ, ਹੁਣ ਤੁਸੀਂ ਦੋਹੇ ਪੁੱਤ ਤੁਸੀਂ ਵੀ ਸਮਝਦਾਰ ਹੋ ਗਏ, ਬਥੇਰਾ ਤੁਸੀਂ ਉਹ ਕਰ ਲਿਆ,
ਹੂੰ
ਨਹੀਂ, ਠੀਕ ਆ ਬਾਪੂ ਜੀ।
ਕਿਸੇ ਦੇ ਪਿੱਛੇ ਨਹੀਂ ਲੱਗੀ ਉਹਨਾਂ ਦਾ ਭਾਈ, ਠੀਕ ਹੈ ਨਾ?
ਹੂੰ
ਠੀਕ।
ਹਾਂ, ਰਲੋ ਮਿਲੋ, ਹਾਸੇ ਖੇਡੋ ਭਾਈ।
ਚਲੋ ਆ ਜਾਓ।
ਠੀਕ ਆ ਭਾਈ ਅਮਰੀਕ ਪੁੱਤ, ਅਖੀਰ ਨੂੰ ਦੇਖ ਲੈ ਤੈਨੂੰ ਕੀ ਕਿਹਾ ਸੀ ਮੈਨੂੰ ਪੁੱਤ, ਵੀ ਆ ਭਾਈ ਆਪ ਦੀ ਕੰਮ ਆਉਂਦੇ ਹੁੰਦੇ ਨੇ।
ਠੀਕ ਆ ਬਾਪੂ।
ਚੱਲ ਬਾਪੂ ਹੁਣ ਤਾਂ ਉਹੀ ਗੱਲ ਆ, ਬੰਦਾ ਜਦੋਂ ਤੱਕ ਠੋਕਰ ਨਹੀਂ ਵੱਜਦੀ ਨਾ ਉਹਨੇ ਪਤਾ ਨਹੀਂ ਲੱਗਦਾ ਹੁੰਦਾ ਆਪਦੇ ਦਾ, ਪਰ ਅੱਜ ਬਾਈ ਨੂੰ ਪਤਾ ਲੱਗ ਗਿਆ।
ਉਹ ਸੁੱਖੀ ਸੁੱਖੀ ਪੁੱਤ, ਮੈਂ ਤਾਂ ਤੁਹਾਡੇ ਦੋਹਾਂ 'ਚ ਤੁਹਾਨੂੰ ਮੈਂ ਸ਼ੁਰੂ ਤੋਂ ਹੀ ਕਹਿੰਦਾ ਨਾ, ਮੈਨੂੰ ਤੁਹਾਡੇ ਦੋਹਾਂ 'ਚ ਕੋਈ ਫਰਕ ਨਹੀਂ, ਮੈਨੂੰ ਤਾਂ ਪੁੱਤ ਤੁਸੀਂ ਦੋਹੇ ਬਰਾਬਰ।
ਨਾ ਬਾਪੂ ਹੁਣ ਤਾਂ ਕੋਈ ਚੱਕਰ ਹੀ ਨਹੀਂ ਹੁਣ ਤਾਂ।
ਮੇਰੇ ਕਹਿੰਦੇ ਤਾਂ ਚਾਹੇ ਤੁਸੀਂ ਮੈਨੂੰ ਬੁਲਾਓ ਨਾ, ਪਰ ਦੋਹੇ ਹੱਸੇ ਖੇਡੋ ਤੁਸੀਂ, ਠੀਕ ਹੈ ਨਾ?
ਚੱਲ ਕੋਈ ਨਾ ਬਾਪੂ, ਹੁਣ ਤੂੰ ਵੀ ਨਾ ਚਿੰਤਾ ਕਰਿਆ ਕਰ, ਅਸੀਂ ਰਲ ਕੇ ਹੀ ਰਹਾਂਗੇ ਸਾਰੇ।
ਓਏ ਹੁਣ ਤਾਂ ਹੁਣ ਤੁਹਾਡੇ ਉਹਦੇ ਚਿੰਤਾ ਦਾ ਕੀ ਹੈ, ਮੇਰੀ ਤਾਂ ਵੈਲਿਡਿਟੀ ਪੁੱਤ ਹੋਰ ਵੱਧ ਗਈ ਸਮਕਾ ਤੇ ਮੇਰੇ ਤਾਂ ਜਿਹੜਾ ਪਾਈਆ ਖੂਨ ਘਟਿਆ ਸੀ ਵੱਧ ਗਿਆ ਤੁਹਾਡਾ ਪਿਆਰ ਦੇਖ ਕੇ ਦੋਵਾਂ ਦਾ।
ਹਾਂ,
ਠੀਕ ਹੈ ਭਾਈ?
ਚੰਗਾ ਬਾਪੂ।
ਹਾਂ ਹਾਂ, ਚਲ ਮੈਂ
ਚੱਲ ਬਾਈ, ਕੋਈ ਗੱਲ ਨਹੀਂ, ਤੇਰੇ ਨਾਲ ਆ, ਜਦੋਂ ਮਰਜ਼ੀ ਬਾਜ ਮਾਰਦੀ।
ਕੋਈ ਨਾ। ਠੀਕ ਆ ਬਾਈ।
ਖੜਿਆ ਮੈਂ ਤੇਰੇ ਨਾਲ ਬਾਈ, ਹਿੱਕ ਡਾ ਕੇ ਖੜਾ, ਜਦੋਂ ਮਰਜ਼ੀ ਆ, ਅੱਧੀ ਰਾਤ ਬੋਲ ਮਾਰ ਲਈ ਬਾਈ।
ਹੁਣ ਪੁੱਤ ਦੇਖ, ਹੁਣ ਨਾ ਲੜਿਓ, ਠੀਕ ਹੈ ਦੋਹੇ?
ਠੀਕ ਆ ਬਾਈ, ਠੀਕ।
ਮੈਂ ਤਾਂ ਆਰਾਮ ਕਰਦਾ, ਨਹੀਂ ਢਿੱਲਾ ਜਿਹਾ ਹੋ ਰਿਹਾ।
ਕੋਈ ਨਾ ਬਾਪੂ, ਕੋਈ ਨਾ, ਦਵਾਈ ਬੂਟੀ ਦੇ ਦੇ ਬਾਪੂ ਨੂੰ।
ਚੰਗਾ ਬਾਈ।